ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬੀ ਸਿਨੇਮਾ ਵਿੱਚ ਆਪਣੀ ਨਿਵੇਕਲੀ ਜਗ੍ਹਾ ਬਣਾਉਣ ਵਾਲੇ ਹਾਸਿਆਂ ਦੇ ਬਾਦਸ਼ਾਹ ਤੇ ਪ੍ਰਸਿੱਧ ਲੇਖਕ ਗੁਰਚੇਤ ਚਿੱਤਰਕਾਰ ਇੱਕ ਵਾਰੀ ਫਿਰ ਤੋਂ ਦੁਨੀਆ ਦੇ ਵਿਗੜ ਰਹੇ ਮਾਹੌਲ ਤੇ ਕਰਾਰੀ ਸੱਟ ਮਾਰਦੇ ਹੋਏ ਨਵੀਂ ਫਿਲਮ ਫੈਮਿਲੀ ਚਾਰ ਸੌ ਉਨਤਾਲੀ ਬਦਲਾਅ ਲੈ ਕੇ ਹਾਜ਼ਰ ਹੋ ਰਹੇ ਹਨ। ਇਸ ਫਿਲਮ ਵਿੱਚ ਜਿੱਥੇ ਗੁਰਚੇਤ ਨੇ ਇਸ ਫਿਲਮ ਨੂੰ ਲਿਖਿਆ ਹੈ, ਉੱਥੇ ਇਸ ਫਿਲਮ ਵਿੱਚ ਮੁੱਖ ਕਿਰਦਾਰ ਵਿੱਚ ਨਜ਼ਰ ਆਉਣਗੇ। ਇਸ ਫਿਲਮ ਦੇ ਨਿਰਦੇਸ਼ਕ ਹਨ ਵਿਕਰਮ ਗਿੱਲ। ਫੈਮਿਲੀ ਚਾਰ ਸੌ ਉਨਤਾਲੀ ਵਿੱਚ ਸਤਵਿੰਦਰ ਧੀਮਾਨ, ਮਲਕੀਤ ਮਲੰਗਾ, ਮਾਂਟੋ ਸਵਾਮੀ, ਸਰਬਜੀਤ ਕਮਲ, ਰਾਜਪਾਲ, ਕੁਲਦੀਪ ਸਿੱਧੂ, ਕੁਲਵੰਤ ਗਿੱਲ ਤੇ ਕੁਲਦੀਪ ਦੋਸਾਂਝ ਕੰਮ ਕਰ ਰਹੇ ਹਨ ਤੇ ਇਹ ਫਿਲਮ ਜਲਦੀ ਹੀ ਰਿਲੀਜ਼ ਹੋਣ ਜਾ ਰਹੀ ਹੈ ਤੇ ਦਰਸ਼ਕਾਂ ਨੂੰ ਇਸ ਫਿਲਮ ਦੀ ਬੇਸਬਰੀ ਨਾਲ ਉਡੀਕ ਹੈ। ਗੁਰਚੇਤ ਨੇ ਕਿਹਾ ਕਿ ਇਹ ਫਿਲਮ ਜਿੱਥੇ ਹਸਾਏਗੀ ਵੀ ਤੇ ਉੱਥੇ ਸਮਾਜ ਨੂੰ ਇੱਕ ਚੰਗਾ ਸੁਨੇਹਾ ਦੇ ਕੇ ਜਾਏਗੀ। ਗੁਰਦਾਸਪੁਰ ਦੇ ਪਿੰਡ ਬਾਗੜੀਆ ਵਿੱਚ ਗੁੰਡਾਗਰਦੀ ਦੀ ਘਟਨਾ ਸਾਹਮਣੇ ਆਈ ਤੇ ਪਿੰਡ ਦੇ ਰਹਿਣ ਵਾਲੇ ਇੱਕ ਨੌਜਵਾਨ ਨੇ ਦੋਸ਼ ਲਗਾਇਆ ਹੈ ਕਿ ਸਾਬਕਾ ਚੇਅਰਮੈਨ ਦੇ ਪੁੱਤਰ ਉਸ ਨੂੰ ਕਿਡਨੈਪ ਕਰਕੇ ਆਪਣੇ ਘਰ ਲੈ ਗਏ ਹਨ ਅਤੇ ਉਹਨਾਂ ਨਾਲ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ ਗਈ ਹੈ, ਜਿਸ ਕਾਰਨ ਗੁਰਮੀਤ ਸਿੰਘ ਨਾਮ ਦਾ ਇਹਨੂੰ ਜੋਨ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਸਿਵਲ ਹਸਪਤਾਲ ਗੁਰਦਾਸਪੁਰ ਇਸ ਦਾ ਇਲਾਜ ਚੱਲ ਰਿਹਾ ਹੈ। ਹਾਲਾਂਕਿ ਸਾਬਕਾ ਚੇਅਰਮੈਨ ਚੰਚਲ ਸਿੰਘ ਦਾ ਪਰਿਵਾਰ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਰਿਹਾ, ਪਰ ਪੁਲਿਸ ਵੱਲੋਂ ਗੁਰਮੀਤ ਸਿੰਘ ਦੀ ਸ਼ਿਕਾਇਤ ਤੇ ਸਾਬਕਾ ਚੇਅਰਮੈਨ ਦੇ ਧਿਰ ਦੇ ਪੰਜ ਲੋਕਾਂ ਖਿਲਾਫ ਨਾਮ ਸਮੇਤ ਤਿੰਨ ਅਣਪਛਾਤਿਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ।
ਮੇਰਾ ਨਾਮ ਜੈਬ ਸਿੰਘ।
ਕੀ ਮਸਲਾ ਕੀ ਬਣਿਆ?
ਮਸਲਾ ਕੀ, ਸ਼ੋਕੀ ਦੁਕਾਨ ਵਾਲਾ ਸਾਡੇ ਗੁਰਦੁਆਰਾ ਸਾਹਿਬ ਦੇ ਕੋਲ ਸਾਡੇ ਮੁਹੱਲੇ 'ਚ ਦੋਨੋਂ ਭਰਾ ਬੈਠੇ ਸੀ ਤੇ ਮੈਂ ਇਹਨਾਂ ਦੇ ਕੋਲੋਂ ਲੰਘ ਕੇ ਗਿਆ ਪੈਲੀ 'ਚ। ਇਹ ਅੱਠ ਜਣੇ ਆਏ ਨੇ, ਇਹਨਾਂ ਨੇ ਲੜਕੇ ਨੂੰ ਚੁੱਕ ਲਿਆ, ਭਤੀਜੇ ਮੇਰੇ ਨੂੰ ਧੱਕੇ ਮਾਰ ਕੇ ਤੇ ਉੱਥੇ ਸੁੱਟ ਗਏ ਨੇ, ਉਹਦੇ ਵਾਲ ਵੂਲ ਖੋਹ ਕੇ ਪਰਨਾ ਵੀ ਲਾਹ ਕੇ ਲੈ ਗਏ ਉਹਦਾ। ਸਾਨੂੰ ਜੋ ਪਤਾ ਲੱਗਾ ਸੀ, ਇਹ ਮੇਰੇ ਕੋਲ ਤੇ ਸਾਈਕਲ ਸੀ, ਮੈਂ ਸੁੱਟਤਾ ਉੱਥੇ ਹੀ ਸਾਈਕਲ ਅਜੇ ਵੀ ਖਲੋਤਾ ਗੁਰਦੁਆਰੇ, ਤੇ ਮੈਂ ਮੋਟਰਸਾਈਕਲ ਤੇ ਇਹਨਾਂ ਦੇ ਡੇਰੇ ਗਏ। ਅੱਗੋਂ ਗਾਲਾਂ ਕੱਢੀਆਂ, ਕਹਿੰਦੇ ਜੋ ਅਸੀਂ ਕਰਨਾ ਅਸੀਂ ਲਿਆ ਕਰ, ਤੂੰ ਜਿੱਥੇ ਭੱਜਣਾ ਭੱਜ ਲਈ, ਅਸੀਂ ਨਹੀਂ ਬਖਸ਼ਣਾ ਤੁਹਾਨੂੰ ਤੇ ਨਾ ਤੁਹਾਨੂੰ ਅੰਦਰ ਆਉਣ ਦੇਣਾ। ਝੂਠੀ ਕਹਿੰਦੇ ਸਾਡੀਆਂ ਵੀਡੀਓ ਵਾਇਰਲ ਕਰਦਾ, ਫਲਾਣ ਕਰਦਾ, ਦੂਜਾ ਵੀਡੀਓ ਵਾਇਰਲ ਇਹ ਕੀਤੀ, ਸਾਡਾ ਕਿਸੇ ਨਾਲ ਪੈਸੇ ਦਾ ਲੈਣ ਦੇਣ ਸੀ ਤੇ ਇਹ ਬੰਦਾ ਆਣ ਕੇ ਇਹਨਾਂ ਦਾ ਵੀ ਵਿੱਚ ਖੜਾ ਸੀ ਚੈਂਚਲ ਸਿੰਘ, ਤੇ ਇਹਨੇ ਫਿਰ ਚੈਂਚਲ ਦੀ ਵੀਡੀਓ ਵਾਇਰਲ ਕੀਤੀ ਵੀ ਇਹਦਾ ਮੇਰੇ ਨਾਲ ਦੇਣ ਲੈਣ ਕੋਈ ਨਹੀਂ, ਨਾ ਮੋਤਬਰ ਹੈ, ਨਾ ਕੋਈ ਸਾਡਾ ਸੱਜੇ ਖੱਬੇ, ਨਾ ਕੋਈ ਰਿਸ਼ਤੇਦਾਰ ਹੈ।
ਹੂੰ।
ਇਸ ਕਰਕੇ ਇਸ ਆਦਮੀ ਨੇ ਕੀ ਕੀਤਾ ਵੀ ਇਹਦੇ ਮੁੰਡਿਆਂ ਨੇ ਚੁੱਕ ਕੇ ਵੀ ਇਹਨੂੰ ਲੈ ਕੇ ਵੀ ਸਾਡੀ ਚੇਅਰਮੈਨ ਸਾਹਿਬ ਦੀ ਸਾਬਕਾ ਦੀ ਭੰਡਣੀ ਕਿਉਂ ਕੀਤੀ, ਜਦ ਕਿ ਸਾਡਾ ਇਹਨਾਂ ਕੋਈ ਲੈਣ ਦੇਣ ਨਹੀਂਗਾ, ਨਾ ਇਹ ਸਾਡਾ ਕੋਈ ਮੋਤਬਰ ਨਾ ਕੋਈ ਸਾਡਾ। ਜਦ ਕਿ ਉਹ ਜਦੋਂ ਇਹ ਆਇਆ ਉੱਥੇ ਸਾਡੇ ਪਿੰਡ ਦਾ ਸਰਪੰਚ ਸਾਹਿਬ ਠਾਕੁਰ ਬਲਰਾਜ ਸਿੰਘ ਉੱਥੇ ਸੀ, ਕੋਈ ਗੱਲ ਨਹੀਂ, ਪਰ ਇਹ ਕੀ ਹੈ, ਇਹ ਜਿੱਥੇ ਕਿੱਥੇ ਵੀ ਕੋਈ ਮਸਲਾ ਹੋਇਆ, ਚਾਹੇ ਕਿਸੇ ਵੀ ਮੁੱਦੇ ਤੇ ਹੋਇਆ, ਇਹ ਨਾਲ ਖੜਾ ਹੁੰਦਾ ਹੈ ਖਿਲਾਫ ਦੇ। ਔਰ ਇਹ ਸ਼ੁਰੂ ਤੋਂ ਹੀ ਵੀ ਜਦੋਂ ਖਿਲਾਫ ਹੈ, ਜਦੋਂ ਪਤਾ ਖਿਲਾਫ ਹੈ ਤੇ ਸਾਡਾ ਕਿਸੇ ਨਾਲ ਚੱਲਦਾ ਮਸਲਾ, ਤੇ ਇਹ ਵਿੱਚ ਆਉਂਦਾ ਇਹਨੂੰ ਕੀ ਮਤਲਬ ਸੀ? ਉਸ ਤੋਂ।
ਅ, ਸਾਨੂੰ ਇੱਕ ਕੰਪਲੇਨ ਆਈ ਸੀ ਅਜੈਬ ਸਿੰਘ ਵੱਲੋਂ ਕਿ ਉਹਦੇ ਬੇਟੇ ਗੁਰਮੀਤ ਸਿੰਘ ਨੂੰ ਕੁਝ ਬੰਦੇ ਜਿਹੜੇ ਅਗਵਾ ਕਰਕੇ ਲੈ ਗਏ ਨੇ ਤੇ ਉਹਨਾਂ ਵੱਲੋਂ ਸ਼ਾਇਦ ਕੁੱਟਮਾਰ ਕੀਤੀ ਜਾ ਰਹੀ ਹੈ। ਤਾਂ ਅਸੀਂ ਇਮੀਡੀਏਟ ਐਕਸ਼ਨ ਲੈਂਦੇ ਹੋਏ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਪੁੱਜੇ ਹਾਂ ਤੇ ਉੱਥੇ ਜਾ ਕੇ ਅਸੀਂ ਜਿਹੜਾ ਬੱਚ- ਅ, ਲੜਕਾ ਹੈ ਗੁਰਮੀਤ ਸਿੰਘ, ਇਹਨੂੰ ਰਿਕਵਰ ਕੀਤਾ ਹੈ ਤੇ ਇਹਨੂੰ ਇਮੀਡੀਏਟਲੀ ਅਸੀਂ ਹਸਪੀਟਲ ਸੀ ਐਚ ਸੀ ਭੈਣੀ ਮੀਆਂ ਖਾਂ ਐਡਮਿਟ ਕਰਵਾਇਆ।
ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਦੋ ਸਾਲ ਹੋ ਗਏ ਸਾਡੇ ਖਿਲਾਫ ਵੀਡੀਓ ਅਤੇ ਆਡੀਓ ਪਾਉਣ ਡਿਆ। ਅਸੀਂ ਤਾਂ ਬੱਚਿਆਂ ਨੂੰ ਵੀ ਅਤੇ ਆਪ ਵੀ ਸਮਝਾ ਕੇ ਰੱਖਿਆ। ਪੰਜਾਹ ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ ਇਸ ਪਿੰਡ ਦੇ ਵਿੱਚ, ਕਦੇ ਕੋਈ ਸਾਡੇ ਖਿਲਾਫ ਕੋਈ ਐਫ ਆਰ ਆਈ, ਕੋਈ ਦਰਖਾਸਤ ਜਾਂ ਦਿੱਤੀ ਹੋਵੇ, ਜਾਂ ਸਾਡੇ ਵੱਲੋਂ ਗਈ ਹੋਵੇ ਜਾਂ ਉਹਨਾਂ ਵੱਲੋਂ ਗਈ ਹੋਵੇ, ਕੋਈ ਨਹੀਂ ਗਈ। ਇਹ ਜੇ ਮਤਲਬ ਇਹਨਾਂ ਨੇ ਜਿਹੜੇ ਆਰੋਪ ਲਾਏ ਆ ਬਿਲਕੁਲ ਬੇਬੁਨਿਆਦ ਨੇ। ਉੱਥੇ ਵੱਸਦਾ ਘਰ ਵਾ, ਉੱਥੇ ਦੁਕਾਨਾਂ ਨੇ, ਉੱਥੇ ਘਰ ਨੇ, ਸਾਰਾ ਕੁਝ ਆਉਣ ਜਾਣ, ਸੜਕਾਂ ਵਗਦੀਆਂ ਨੇ, ਇੱਕ ਭੈਣੀ ਕੁੰਡੇ ਵੱਲੋਂ ਆਉਂਦੀ ਆ, ਇੱਕ ਮੁੱਲਾਂਵਾਲ ਵੱਲੋਂ ਆਉਂਦੀ ਆ, ਸਾਰੇ ਉੱਥੇ ਮੇਲ ਮਿਲਾਪ ਹੁੰਦਾ ਇਹਨਾਂ ਦੇ ਘਰ ਦੇ ਲਾਗੇ। ਉੱਥੋਂ ਦੱਸੋ ਤੁਸੀਂ ਬੰਦਾ ਕੋਈ ਕਿਸੇ ਨੂੰ ਚੁੱਕ ਕੇ ਕੋਈ ਖੜ ਸਕਦਾ? ਇਹ ਬਿਲਕੁਲ ਬੇਬੁਨਿਆਦ ਆ ਅਤੇ ਬਿਲਕੁਲ ਝੂਠੇ ਆਰੋਪ ਨੇ। ਉਹ ਸਾਡੇ ਘਰ ਗਿਆ, ਘਰ ਜਾ ਕੇ ਗਾਲਾਂ ਕੱਢੀਆਂ ਮੁੰਡਿਆਂ ਨੂੰ ਵੀ ਅੱਗੇ ਤੇ ਮੁ ਤੇਰੇ ਨਾਲ ਤੇਰੇ ਪਿਓ ਨਾਲ ਕੀਤਾ, ਹੁਣ ਤੇਰੇ ਨਾਲ ਵੀ ਕਰਕੇ ਦੱਸਦੇ ਤੈਨੂੰ। ਅਤੇ ਫਿਰ ਇਹਨਾਂ ਮੁੰਡਿਆਂ ਨੇ ਆਪਸ ਵਿੱਚ ਲੜੇ ਆ। ਕਿਸੇ ਨੂੰ ਕੋਈ ਮਾਰਨ ਦੀ, ਕਿਸੇ ਦੀ ਕੋਈ ਮਾਰਨ ਦੀ ਮਨਸ਼ਾ ਨਹੀਂ, ਕਿਸੇ ਦੀ ਕੋਈ ਗੱਲ ਨਹੀਂ। ਦੂਜੀ ਗੱਲ ਇਹ ਵੀ ਅਸੀਂ ਇਹਦੇ ਤੋਂ ਪਹਿਲਾਂ ਥਾਣੇ ਰਿਪੋਰਟ ਦਿੱਤੀ, ਐਸ ਐਚ ਓ ਸਾਹਿਬ ਨਾਲ ਗੱਲ ਕਰਕੇ ਥਾਣੇ ਦਰਖਾਸਤ ਦਿੱਤੀ ਆ। ਥਾਣੇ ਵਾਲਿਆਂ ਵੀ ਕੋਈ ਕਾਰਵਾਈ ਨਹੀਂ ਕੀਤੀ। ਜੇ ਇਹ ਕਾਰਵਾਈ ਕਰ ਲੈਂਦੇ ਤਾਂ ਸਾਡੇ ਇਹ ਚੜ੍ਹਾਈ ਲੜਾਈ ਤੋਂ ਝਗੜੇ ਤੋਂ ਅਸੀਂ ਬਚ ਜਾਣਾ ਸੀ। ਅਤੇ।
ਦਰਖਾਸਤ ਕਿਸ ਚੀਜ਼?
ਗੁਰਦਾਸਪੁਰ ਹਲਕਾ ਦੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਐਲਾਨੇ ਗਏ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਪਹੁੰਚੇ ਬਟਾਲਾ ਵਰਕਰ ਮਿਲਣੀ ਤੇ ਉਹਨਾਂ ਦੇ ਨਾਲ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਨੇ ਮੁੱਖ ਮੰਤਰੀ ਸਮੇਤ ਕੇਂਦਰ ਸਰਕਾਰ ਉੱਤੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਸਾਡਾ ਕਿਸੇ ਨਾਲ ਕੋਈ ਵੀ ਮੁਕਾਬਲਾ ਨਹੀਂ, ਲੋਕ ਇਸ ਵਾਰ ਭਾਜਪਾ ਤੇ ਆਪ ਨੂੰ ਹੀ ਦਿਖਾਉਣਗੇ ਗੁੱਸਾ। ਆਪ ਕੋਲ ਨਹੀਂ ਹੈ ਕੋਈ ਵੀ ਉਮੀਦਵਾਰ, ਤਾਂ ਹੀ ਆਪਣੇ ਵਿਧਾਇਕਾਂ ਨੂੰ ਦੇ ਰਹੇ ਹਨ ਐਮਪੀ ਦੀ ਟਿਕਟ।
ਔਰ ਜਦੋਂ ਦਾ ਮੈਂ ਹਲਕੇ 'ਚ ਐਂਟਰ ਕੀਤਾ, ਮੈਂ ਦੇਖ ਰਿਹਾ ਕਿ ਸਾਰੇ ਹੀ ਜਿੰਨੇ ਸਾਡੇ ਭੈਣ ਭਰਾ, ਅਕਾਲੀ ਵਰਕਰ, ਆਗੂ ਸਾਹਿਬਾਨ, ਸਾਰਿਆਂ ਦੇ ਚਿਹਰਿਆਂ ਤੋਂ ਹੀ ਲੱਗਦਾ ਕਿ ਕਿੱਡੀ ਵੱਡੀ ਖੁਸ਼ੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਇਸ ਫੈਸਲੇ ਦੇ ਉੱਤੇ ਜਿਹੜੀ ਆ ਸਾਰਿਆਂ ਨੇ ਪ੍ਰਗਟ ਕੀਤੀ। ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦਾ, ਜਿਹੜੇ ਸਾਡੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵੀ ਨੇ, ਜਿਵੇਂ ਨਰੇਸ਼ ਮਹਾਜਨ ਜੀ ਨੇ ਕਿਹਾ, ਔਰ ਮਾਝੇ ਦੇ ਸਾਡੇ ਜਰਨੈਲ, ਉਹਨਾਂ ਨੇ ਵੀ ਉਚੇਚੇ ਤੌਰ ਤੇ ਅੱਜ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਜਿਸ ਦਿਨ ਪਹਿਲੇ ਦਿਨ ਲੋਕ ਸਭਾ ਦੇ ਵਿੱਚ ਜਾ ਕੇ ਹਾਜ਼ਰ ਹੋਣਾ, ਮੈਂ ਆਪ ਨਾਲ ਜਾ ਕੇ ਤੇ ਛੱਡ ਕੇ ਆਉਂਗਾ। ਸੋ ਉਹਨਾਂ ਨੇ ਉਹ ਵਾਅਦਾ ਵੀ ਨਿਭਾਇਆ, ਉਹਨਾਂ ਦਾ ਧੰਨਵਾਦ। ਅੱਜ ਨੌਸ਼ਹਿਰਾ ਮੱਝਾ ਸਿੰਘ ਦੇ ਵਿੱਚ ਸਾਰੀ ਸਾਂਝੀ ਵਰਕਰ ਮੀਟਿੰਗ ਹੈ ਉੱਥੇ ਜਾ ਕੇ ਫਿਰ ਸਾਰੇ ਵਰਕਰ ਤੇ ਲੀਡਰ ਸਾਹਿਬਾਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਬਾਕੀ ਜਿਹੜੇ ਇਸ਼ੂਜ਼ ਹੈ, ਉਹ ਮੈਂ ਮਜੀਠਾ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਨਾਲ ਬਾਕੀ ਗੱਲਬਾਤ ਕਰਨ।
ਨਹੀਂ, ਚਲੋ ਜੇ ਸਵਾਲ ਇਹਨਾਂ ਨੇ।
ਚੀਮਾ ਸਾਹਿਬ, ਦੋ ਹਜ਼ਾਰ ਦੋ ਦੇ ਵਿੱਚ ਇਲੈਕਸ਼ਨ ਲੜਿਆ ਸੀਗਾ, ਉਸ ਤੋਂ ਬਾਅਦ ਹੁਣ ਕਿੰਨਾ ਕੁ ਚੁਣੌਤੀਆਂ ਲੱਗਦੀਆਂ, ਕਿੰਨਾ ਕੁ ਔਖਾ ਲੱਗਦਾ ਜਾਂ ਸੌਖਾ ਲੱਗਦਾ, ਕੀ ਫੇਸ ਕਰਨਾ ਪਊਗਾ?
ਦੇਖੋ, ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੀ ਦੇਖ ਲਈਆਂ। ਉਸ ਤੋਂ ਬਾਅਦ ਇੱਕ ਬੜਾ ਵੱਡਾ ਕੂੜ ਪ੍ਰਚਾਰ ਪੰਜਾਬ ਦੇ ਵਿੱਚ ਚੱਲਿਆ ਸੀ, ਗੁੰਮਰਾਹਕੁਨ ਪ੍ਰਚਾਰ ਹੋਇਆ, ਸੋਸ਼ਲ ਮੀਡੀਆ ਦਾ ਮਿਸਯੂਜ਼ ਹੋਇਆ, ਜਿਹੜੇ ਨਵੇਂ ਕਈ ਮੁੱਦੇ ਬਣਾ ਕੇ ਜਿਨ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਸੱਚਾਈ ਨਹੀਂ ਸੀ, ਪੰਜਾਬ ਦੀ ਜਨਤਾ ਨੂੰ ਸਾਰਿਆਂ ਨੇ, ਕਾਂਗਰਸ ਨੇ ਵੀ, ਆਮ ਆਦਮੀ ਪਾਰਟੀ ਨੇ ਵੀ ਰਲ ਕੇ ਗੁੰਮਰਾਹ ਕੀਤਾ। ਪਰ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਪੰਜ ਸਾਲ ਦਾ ਕਾਂਗਰਸ ਦਾ ਰਾਜ ਵੀ ਜਿਹੜਾ ਲੋਕਾਂ ਨੇ ਦੇਖ ਲਿਆ, ਉਹਦੇ ਵਿੱਚ ਵੀ ਜਿਹੜੀ ਗੁਟਕਾ ਸਾਹਿਬ ਦੀਆਂ ਕਸਮਾਂ ਖਾ ਕੇ ਪੰਜਾਬ ਦੀ ਜਨਤਾ ਦੇ ਨਾਲ ਵਾਅਦੇ ਕੀਤੇ ਸੀ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਹਰ ਘਰ ਦੇ ਵਿੱਚ ਇੱਕ ਨੌਕਰੀ ਦਿਆਂਗੇ, ਨਸ਼ਾ ਪੰਜਾਬ ਚੋਂ ਚਾਰ ਹਫ਼ਤਿਆਂ 'ਚ ਖਤਮ ਕਰ ਦਿਆਂਗੇ, ਬੇਅਦਬੀਆਂ ਦੇ ਬਾਰੇ 'ਚ ਬੜਾ ਕੁਝ ਕਿਹਾ ਸੀ। ਪਰ ਮੈਂ ਸਮਝਦਾ ਕਿ ਇਸ ਤੋਂ ਵੱਡੀ ਬੇਅਦਬੀ ਕੋਈ ਨਹੀਂ ਕਿ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਇੱਕ ਵੀ ਵਾਅਦਾ ਉਹਨਾਂ ਦੇ ਵਿੱਚੋਂ ਕਾਂਗਰਸ ਸਰਕਾਰ ਨੇ ਪੂਰਾ ਨਹੀਂ ਕੀਤਾ। ਜਿਨ੍ਹਾਂ ਦੇ ਹੱਥ 'ਚ ਗੁਟਕਾ ਸੀ, ਚਲੋ ਉਹ ਤਾਂ ਹੁਣ ਬੀਜੇਪੀ 'ਚ ਚਲੇ ਗਏ, ਤੇ ਜਿਹੜੇ ਗੁਟਕਾ ਸਾਹਿਬ ਲੈ ਕੇ ਸਟੇਜ ਤੇ ਗਏ ਸੀ, ਆ ਤੁਹਾਡੇ ਰੰਧਾਵਾ ਸਾਹਿਬ ਵੀ ਉੱਥੇ ਸੀ, ਬਾਕੀ ਵੀ ਕਾਂਗਰਸ ਦੇ ਲੀਡਰ ਸਾਹਿਬ ਉੱਥੇ ਸੀ, ਜਿਹੜੇ ਨਾਲ ਖੜ ਕੇ ਉੱਥੇ ਜਿਹੜੇ ਆ ਉਸ ਵੇਲੇ ਨਾਅਰੇ ਲਾ ਰਹੇ ਸੀ, ਜੈਕਾਰੇ ਲਾ ਰਹੇ ਸੀ, ਉਹ ਸਾਰੇ ਦੇ ਸਾਰੇ ਕਾਂਗਰਸ ਦੇ ਵਿੱਚ ਹਾਜ਼ਰ ਆ। ਤੇ ਕੀ ਇਹ ਬੇਅਦਬੀ ਨਹੀਂ ਹੈ ਕਿ ਤੁਸੀਂ ਜਨਤਕ ਤੌਰ ਦੇ ਉੱਤੇ ਪੰਜਾਬ ਦੀ ਸਾਰੀ ਜਨਤਾ ਦੇ ਨਾਲ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ ਤੇ ਅੱਜ ਤੁਸੀਂ ਪੰਜ ਸਾਲਾਂ ਬਾਅਦ ਤੁਹਾਡੇ ਕੋਲੇ ਲੋਕਾਂ ਨੂੰ ਦੱਸਣ ਨੂੰ ਕੁਝ ਨਹੀਂ ਹੈ ਕਿ ਉਹ ਵਾਅਦੇ ਪੂਰੇ ਕਿਉਂ ਹੋਏ, ਉਹ ਕਸਮ ਝੂਠੀ ਕਿਉਂ ਗਈ? ਇਸੇ ਤਰ੍ਹਾਂ ਹੀ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ, ਇਸ ਦੇਸ਼ 'ਚ ਸਭ ਤੋਂ ਵੱਡੀ ਗਰੰਟੀ ਜਿਹੜੀ ਆ ਉਹ ਅਰਵਿੰਦ ਕੇਜਰੀਵਾਲ ਨੇ ਜਿਹੜੀ ਆ ਲੋਕਾਂ ਨੂੰ ਦਿੱਤੀ ਸੀ ਕਿ ਭ੍ਰਿਸ਼ਟਾਚਾਰ ਤੋਂ ਮੁਕਤ ਕਰ ਦੇਣਾ ਦੇਸ਼। ਬਹੁਤ ਵੱਡਾ ਐਲਾਨ ਸੀ, ਬੜਾ ਲੋਕਾਂ ਨੇ ਸਮਰਥਨ ਕੀਤਾ। ਅੱਜ ਕੇਜਰੀਵਾਲ ਕਿੱਥੇ ਹੈ? ਸਭ ਤੋਂ ਵੱਡੇ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਕੋਈ ਸਿਟਿੰਗ ਮੁੱਖ ਮੰਤਰੀ ਫੜਿਆ ਗਿਆ ਤੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। ਔਰ ਹੁਣ ਕੋਈ ਸਿਆਸੀ ਟੀਕਾ ਟਿੱਪਣੀ ਦੀ ਗੱਲ ਨਹੀਂ, ਹਾਈ ਕੋਰਟ ਕਹਿ ਚੁੱਕੀ ਹੈ ਕਿ ਇਹ ਦੋਸ਼ੀ ਹੈ, ਇਹਨੇ ਪੈਸੇ ਲਏ ਹੈ, ਪੈਸੇ ਲੈ ਕੇ ਅੱਗੇ ਦਿੱਤੇ ਆ, ਸਾਰੇ ਸਕੈਂਡਲ ਦੇ ਵਿੱਚ ਖੁਦ ਇਨਵੋਲਵ ਹੋਇਆ। ਤੇ ਅੱਜ ਹਾਲੇ ਵੀ ਆਮ ਆਦਮੀ ਪਾਰਟੀ ਦਾ ਉਹ ਜਿਹੜਾ ਨਵਾਂ ਬਦਲਾਅ ਲੈ ਕੇ ਆਇਆ ਸੀ, ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਨੂੰ ਵੀ ਤਿਆਰ ਨਹੀਂ। ਇਹ ਨੈਤਿਕਤਾ ਇਹਨਾਂ ਲੋਕਾਂ ਦੀ। ਆ ਪੰਜਾਬ ਵਾਲਿਆਂ ਨੂੰ ਵੀ ਹੁਣ ਅਸੀਂ ਪੁੱਛਦੇ ਆ ਵੀ ਹੁਣ ਕਿਹੜੇ ਮੂੰਹ ਨਾਲ ਤੁਸੀਂ ਧਰਨੇ ਦਿੰਦੇ ਹੋ? ਭਗਵੰਤ ਮਾਨ ਜੀ ਜਾ ਕੇ ਭਗਤ ਸਿੰਘ ਦੇ ਪਿੰਡ ਕੀ ਸ਼ਹੀਦ ਆਜਮ ਭਗਤ ਸਿੰਘ ਨੇ ਇਹਨਾਂ ਕੰਮਾਂ ਵਾਸਤੇ ਏਡੀ ਵੱਡੀ ਸ਼ਹਾਦਤ ਦਿੱਤੀ ਸੀ? ਸੋ ਇਸ ਕਰਕੇ ਹੁਣ ਸਾਰਾ ਕੁਝ ਇਸ ਵੇਲੇ ਨੰਗਾ ਹੋ ਗਿਆ। ਲੋਕੀ ਫਿਰ ਯਾਦ ਕਰਨ ਲੱਗੇ ਆ ਸ਼੍ਰੋਮਣੀ ਅਕਾਲੀ ਦਲ ਦੀ ਡਿਵੈਲਪਮੈਂਟ ਨੂੰ, ਅਮਨ ਨੂੰ, ਸ਼ਾਂਤੀ ਨੂੰ, ਭਾਈਚਾਰਕ ਸਾਂਝ ਨੂੰ, ਔਰ ਜੋ ਇੱਕ ਵੱਡੀ ਤਬਦੀਲੀ ਪੰਜਾਬ ਦੇ ਵਿੱਚ ਜਿਹੜੀ ਹੈ ਡਿਵੈਲਪਮੈਂਟ ਦਾ ਇੱਕ ਇਨਕਲਾਬ ਲਿਆਂਦਾ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਸਰਕਾਰ ਨੇ, ਅੱਜ ਲੋਕੀ ਉਹਨਾਂ ਚੀਜ਼ਾਂ ਨੂੰ ਯਾਦ ਕਰਨ। ਇਸ ਕਰਕੇ ਕੋਈ ਚੁਣੌਤੀ ਨਹੀਂ ਹੈ।
ਸ਼ਹਿਰ ਦੀ ਇੰਡਸਟਰੀ ਦੀ ਗੱਲ ਨਹੀਂ ਕਰਨੀ, ਪਠਾਨਕੋਟ ਦੇ ਕੰਢੀ ਇਲਾਕੇ ਦੇ ਜਿਹੜੇ ਵੱਖਰੇ ਹਿਲੀ ਏਰੀਆ ਦੇ ਪ੍ਰੋਬਲਮ ਆ ਉਹ ਨਹੀਂ ਰੱਖਣੀ, ਤੇ ਮੈਂ ਸਮਝਦਾ ਫਿਰ ਨੁਕਸਾਨ ਸਿਰਫ ਤੇ ਸਿਰਫ ਬਟਾਲੇ ਹਲਕੇ ਦਾ, ਗੁਰਦਾਸਪੁਰ ਹਲਕੇ ਦਾ ਹੋ ਸਕਦਾ। ਅੱਗੇ ਵੀ ਆਪਾਂ ਸਨੀ ਦਿਓਲ ਜੀ ਨੂੰ ਜਿਤਾ ਕੇ ਵੇਖ ਹੀ ਲਿਆ, ਫਿਲਮ ਆ ਗਈ ਗੱਦਰ, ਗਦਾਰ ਕੀ ਗਦਰ ਜਿਹੜੀ ਵੀ ਸੀ, ਤੇ ਇੱਧਰ ਵਾਲਿਆਂ ਨਾਲ ਤਾਂ ਗਦਾਰੀ ਹੋ ਗਈ, ਮਤਲਬ ਇੱਧਰ ਵਾਲਿਆਂ ਨੂੰ ਤਾਂ ਰੋਲ ਕਿਤੇ ਵੀ ਨਹੀਂ ਮਿਲਿਆ। ਇਸ ਲਈ ਐਮਪੀ ਦੀ ਬੜੀ ਵੱਡੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਔਰ ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਕਿ ਚਾਹੇ ਉਹ ਡੇਰਾ ਬਾਬਾ ਨਾਨਕ ਸਾਹਿਬ ਤੋਂ ਜਿਹੜਾ ਕਰਤਾਰਪੁਰ ਕੋਰੀਡੋਰ ਹੈ, ਉਹ 'ਚ ਵੀਜ਼ਾ ਫ੍ਰੀ, ਮਤਲਬ ਇੱਕ ਪਾਸ ਦੇ ਰਾਹੀਂ, ਮਤਲਬ ਫ੍ਰੀ ਮੂਵਮੈਂਟ, ਇਹ ਨਹੀਂ ਕਿ ਲੋਕ ਘਬਰਾਉਂਦੇ ਉੱਥੇ ਜਾ ਕੇ ਜਿਹੜਾ ਸਿਸਟਮ ਹੈ ਉਸ ਨੂੰ ਨਹੀਂ ਪਸੰਦ ਕਰਦੇ। ਗੁਰੂ ਘਰ ਜਾਣਾ, ਉੱਥੇ ਜਾ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਆ, ਉਸ ਆਵਾਜ਼ ਨੂੰ ਵੀ ਬੁਲੰਦ ਕਰਨਗੇ। ਔਰ ਇਹ ਉਹ ਧਰਤੀ ਹੈ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਸਾਨੀ ਨਾਲ ਤੇ ਬੰਦੀ ਸਿੰਘ ਦਾ ਵਾਅਦਾ ਡੇਰਾ ਬਾਬਾ ਨਾਨਕ ਸਾਹਿਬ ਦੀ ਧਰਤੀ ਤੋਂ ਕੀਤੇ ਕਰਕੇ ਮੁੱਕਰੇ ਸੀ। ਸੋ ਇਹ ਸਾਰੀ ਗੱਲਾਂ, ਇਹ ਸਾਰੀਆਂ ਜ਼ਿੰਮੇਵਾਰੀਆਂ ਮੈਂ ਸਮਝਦਾ ਕਾਬਲ ਵਕੀਲ ਨੇ, ਤਜਰਬੇਕਾਰ ਵਕੀਲ ਨੇ। ਤੁਸੀਂ ਇਹ ਵੇਖ ਲਓ ਇਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਕਿਸ ਕਿਸਮ ਨਾਲ ਕਦਰ ਕਰਦਾ ਕਿ ਇੱਥੋਂ ਦਾ ਜੰਮਪਲ ਹੋਵੇ ਤੇ ਇਹਨਾਂ ਨੂੰ ਰੋਪੜ ਵਾਲਿਆਂ ਨੇ ਵੀ ਅਪਣਾ ਕੇ ਆਪ ਦਾ ਐਮਐਲਏ ਬਣਾਇਆ ਔਰ ਸਰਕਾਰ 'ਚ ਬਾਦਲ ਸਾਹਿਬ ਨੇ ਇਹਨਾਂ ਨੂੰ ਵਜ਼ਾਰਤ ਦਿੱਤੀ। ਇਹਨਾਂ ਦੀ ਕਾਬਲੀਅਤ ਹੈ। ਸੋ ਚੰਗਾ ਵਕੀਲ, ਕਾਬਲ ਵਕੀਲ ਗੁਰਦਾਸਪੁਰ ਦੀ ਗੱਲ ਬਿਹਤਰ ਰੱਖੂਗਾ, ਕਮਜ਼ੋਰ ਵਕੀਲ ਗੁਰਦਾਸਪੁਰ ਦੇ ਕੇਸ ਨੂੰ ਖਰਾਬ ਕਰੂਗਾ। ਮੇਰੀ ਤਾਂ
ਮਜੀਠੀਆ ਸਾਹਿਬ, ਸਾਰੀਆਂ ਅ, ਜਿਹੜੇ ਇਲੈਕਸ਼ਨ ਆਪਣੀਆਂ ਪਾਰਟੀਆਂ ਨੇ ਉਮੀਦਵਾਰ ਉਤਾਰੇ ਨੇ, ਉਹ ਸਾਰੇ ਮੌਜੂਦਾ ਮੰਤਰੀ ਨੇ ਔਰ ਐਮਐਲਏ ਨੇ। ਲੱਗਦਾ ਨਹੀਂ ਅਗਰ ਅਸਤੀਫਾ ਨਾ ਦਿੱਤਾ ਇਹਨਾਂ ਨੇ ਤੇ ਇਲੈਕਸ਼ਨ ਪ੍ਰਭਾਵਿਤ ਹੋ ਸਕਦੇ ਨੇ?
ਉਹ ਜਿਹੜਾ ਇਹ ਭਗਵੰਤ ਮਾਨ ਹੈ ਨਾ, ਬੜਾ ਸ਼ਰਾਰਤੀ ਕਿਸਮ ਦਾ ਬੰਦਾ, ਇਹਨੂੰ ਪਤਾ ਹੈ ਸਾਰੀ ਹਰਨੇ, ਤੇ ਇਹਨੂੰ ਹੈ ਕਿ ਚਲੋ ਮਹੀਨਾ ਦੋ ਮਹੀਨਾ ਹੋਰ ਝੰਡੀ ਝੁੰਡੀ ਲੈ ਕੇ ਫਿਰੀ ਜਾਣ, ਮੁੜ ਕੇ ਨੇ ਹੌਲੀ ਦੇਣੀ ਕਹਿ ਦੇਣਾ ਕਿ ਜੀ ਇਹਨਾਂ ਨੂੰ ਤਾਂ ਲੋਕ ਪ੍ਰਵਾਨ ਹੀ ਨਹੀਂ ਕਰਦੇ, ਤਾਂ ਹਾਰ ਗਏ ਸਾਰੇ, ਇਹਨਾਂ ਦੀ ਵਜ਼ੀਰ ਇਹਨੇ ਅਸਤੀਫਾ ਲੈ ਲੈਣਾ ਸਭ ਦਾ। ਚਲੋ ਤੁਸੀਂ ਚਾਹੋ।
ਜ਼ਿਲ੍ਹੇ ਗੁਰਦਾਸਪੁਰ ਦੇ ਬਟਾਲਾ ਦੇ ਨਾਲ ਲੱਗਦੇ ਇਲਾਕੇ ਵਿੱਚ ਤੇਜ਼ ਹਵਾਵਾਂ ਤੋਂ ਬਾਅਦ ਪਈ ਗੜੇਮਾਰੀ ਅਤੇ ਮੀਂਹ ਦੇ ਚਲਦਿਆਂ ਕਣਕ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ। ਇਸ ਸੰਬੰਧੀ ਕਿਸਾਨਾਂ ਨੇ ਕਿਹਾ ਕਿ ਕਿਸਾਨ ਪਹਿਲਾਂ ਹੀ ਘਾਟੇ ਵਿੱਚ ਚੱਲ ਰਹੇ ਹਨ ਅਤੇ ਉਹਨਾਂ ਨੂੰ ਫਿਰ ਕੁਦਰਤੀ ਮਾਰ ਪੈ ਗਈ ਹੈ। ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਪਿਛਲੇ ਖਰਾਬੇ ਦੇ ਪੈਸੇ ਨਹੀਂ ਮਿਲੇ, ਹੁਣ ਉਹਨਾਂ ਨੂੰ ਸਰਕਾਰ ਤੋਂ ਕੀ ਆਸ ਹੈ।
ਮੇਰਾ ਨਾਮ ਕੁਲਵਿੰਦਰ ਸਿੰਘ ਆ, ਪਿੰਡ ਮੇਰਾ ਨੌਸ਼ਹਿਰਾ ਮੱਝਾ ਸਿੰਘ ਆ, ਡਿਸਟ੍ਰਿਕਟ ਗੁਰਦਾਸਪੁਰ ਆ।
ਤੇ ਪੱਕੀ ਫਸਲ ਹੀ ਤੇ ਰਾਤ ਦੀ ਆ ਵੇਖਿਆ ਹੀ ਆ ਤੁਸੀਂ, ਸੱਤਰ ਪਰਸੈਂਟ ਨੁਕਸਾਨ ਹੋ ਗਿਆ ਵਾ। ਪਰ ਅਜੇ ਨੁਕਸਾਨ ਜਿੰਨਾ ਚਿਰ ਵੱਢਦੇ ਨਹੀਂ, ਉਹ ਕੀ ਪਤਾ ਲੱਗਦਾ ਵਾ ਕਿ ਕਿੰਨਾ ਵਾ, ਹੋ ਸਕਦਾ ਸੌ ਪਰਸੈਂਟ ਹੀ ਹੋ ਜੇ। ਕੋਈ ਫਸਲ ਡਿੱਗ ਪਈ ਆ, ਮੀਂਹ ਆ ਗਏ, ਗਲੇ ਆ ਗਏ, ਕੋਈ ਗਲਿਆਂ ਨੇ ਨੁਕਸਾਨ ਕਰਦਾ, ਸਿੱਟੇ ਤੋੜਤੇ ਆ। ਤੇ ਫਸਲ ਅਜੇ ਥੋੜ੍ਹੀ ਕੱਚੀ ਕੱਚੀ ਕਰਕੇ ਇਹ ਆ ਕਿ ਰੱਬ ਨੇ ਵੀ ਜੱਟਾਂ ਨਾਲ ਮਾੜਾ ਕਰਨ ਡਿਆ ਵਾ, ਪਰ ਦਸ ਦਿਨ ਨਾ ਮੀਂਹ ਪੈਂਦਾ ਤੇ ਸਾਰੀਆਂ ਫਸਲਾਂ ਸਾਂਭੀਆਂ ਜਾਣੀਆਂ ਸੀ। ਤੇ ਮੀਂਹ ਦੇ ਕਰਕੇ ਸਾਡਾ ਕਾਫੀ ਸੱਤਰ ਕੁ ਪਰਸੈਂਟ ਨੁਕਸਾਨ ਹੋ ਗਿਆ।
ਕਿੰਨੀ ਪੈਲੀ ਠੇਕੇ ਤੇ ਲਈ ਸੀ, ਕਿੰਨੇ ਠੇਕੇ ਤੇ ਲਈ ਸੀ?
ਮੇਰੇ ਕੋਲ ਪੰਜਾਹ ਕਿੱਲੇ ਠੇਕੇ ਤੇ ਹੈਗੇ ਜੀ ਪਹਿਲੀ।
ਕਿੰਨਾ ਠੇਕਾ ਜੀ?
ਇਹ ਠੇਕਾ ਪੰਜਾਹ ਤੋਂ ਲੈ ਕੇ ਸੱਠ ਹਜ਼ਾਰ ਵਿੱਚ।
ਲੱਗਦਾ ਵੀ ਹੁਣ ਭਰਪਾਈ ਹੋ ਪਾਏਗੀ?
ਨਹੀਂ ਨਹੀਂ, ਭਰਪਾਈ ਕਿੱਥੇ ਹੋਣੀ ਹੁਣ ਤੇ ਖਰਚਾ ਕਹਿੰਦੇ ਪੂਰਾ ਹੋ ਜੇ ਤੇ ਤਾਂ ਵੀ ਆ, ਕਿਉਂਕਿ ਡਿੱਗੇ ਦਾ ਕੰਪੈਨਾਂ ਵਾਲਿਆਂ ਵੀ ਪੈਸੇ ਵੱਧ ਲੈਣੇ ਆ, ਫਿਰ ਥੱਲੇ ਵੀ ਰਹਿਣਾ ਵਾ, ਫਿਰ ਤੂੜੀ ਤੇ ਵੀ ਆਸ ਨਹੀਂ ਹੈਗੀ ਕਿ ਤੂੜੀ ਵੀ ਕਾਲੀ ਹੋਣੀ ਆ, ਤੇ ਫਿਰ ਦਾਣੇ ਵੀ ਹਜੇ ਪਤਾ ਨਹੀਂ ਕੀ ਨਿਕਲਦਾ ਕੀ ਨਹੀਂ, ਜਿੰਨਾ ਚਿਰ ਵੱਢਦੇ ਨਹੀਂ ਆ ਕਿ ਇੰਨਾ ਚਿਰ ਸਾਨੂੰ ਆਸ ਨਹੀਂ ਕਿ ਕਿ ਪੂਰੇ ਹੋ ਜਾਣ। ਚਲੋ ਖਰਚਾ ਵੀ ਵਾਹਵਾ ਹੁੰਦਾ ਕਿ ਆੜ੍ਹਤੀਆਂ ਕੋਲ ਚੁੱਕ ਚੁੱਕ ਕੇ ਪੈਲੀਆਂ ਠੇਕੇ ਤੇ ਲਈਆਂ ਵਾ, ਤੇ ਇੰਨਾ ਕੁ ਕਿ ਚਲੋ ਖਰਚਾ ਪੂਰਾ ਹੋ ਜੇ, ਤੇ ਜੇ ਕਹੀਏ ਕਿ ਠੇਕਾ ਪੂਰਾ ਹੋਣਾ ਫਿਰ ਬਹੁਤ ਔਖਾ।
ਕੀ ਮੰਗ ਹੈ ਸਰਕਾਰ?
ਮੰਗ ਸਰਕਾਰ ਕੋਲ ਇਹੋ ਹੀ ਹੈ ਕਿ ਪਿਛਲੇ ਸਾਲ ਵੀ ਸਾਡਾ ਨੁਕਸਾਨ ਹੋ ਗਿਆ ਸੀ ਕਾਫੀ, ਗਰਦੌਰੀਆਂ ਵੀ ਕੀਤੀਆਂ, ਸਰਕਾਰਾਂ ਆਈਆਂ ਵੀ ਹੈਗੀਆਂ, ਤੇ ਉਹਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਮਿਲਿਆ। ਤੇ ਅਸੀਂ ਤੇ ਕਹਿੰਦੇ ਹਾਂ ਕਿ ਗਰ- ਗਰਦੌਰੀਆਂ ਕਰਕੇ ਤੇ ਸਾਨੂੰ ਪੈਸੇ ਦਿੱਤੇ ਜਾਣ, ਪਿਛਲੇ ਵੀ ਦਿੱਤੇ ਜਾਣ ਤੇ ਐਰਕਾਂ ਦੇ ਵੀ, ਕਿਉਂਕਿ ਸਰਕਾਰਾਂ ਤੇ ਆਸ ਹੈ ਨਹੀਂ, ਕਿਉਂਕਿ ਪਿਛਲੇ ਨਹੀਂ ਸਾਨੂੰ ਮਿਲੇ। ਪਿਛਲੀ ਵਾਰੀ ਬਹੁਤ ਆਏ, ਅਫਸਰ ਵੀ ਆਏ, ਗਰਦੌਰੀਆਂ ਵੀ ਹੋਈਆਂ, ਪਰ ਪੈਸਾ ਕੋਈ ਨਹੀਂ ਮਿਲਿਆ ਸਾਨੂੰ।
ਰਾਤ ਕੁਝ ਸ਼ਾਮ ਕੀ ਟਾਈਮ ਛੇ ਪੰਜ ਛੇ ਵਜੇ ਨਾਲ ਜੀ ਤੂਫਾਨ ਆਇਆ ਜੀ, ਨਾਲ ਹੀ ਮੀਂਹ, ਨਾਲ ਹੀ ਗੜੇਮਾਰੀਆਂ ਚਾਲੂ, ਉਸ ਨਾਲ ਪੂਰਾ ਜਿਹਨੂੰ ਜੀ ਆਹ ਵੇਖੋ ਜੀ, ਦਿਨ ਚੜ੍ਹਦੇ ਨੂੰ ਵੇਖਿਆ ਤੇ ਇਹ ਕੰਮ ਹੋ ਗਿਆ ਜੀ।
ਕਿੰਨੀ ਕੁ ਫਸਲ ਖਰਾਬ ਹੋ ਚੁੱਕੀ, ਕਿੰਨੇ ਪਰਸੈਂਟ ਖਰਾਬ ਹੋਈ ਲਗਭਗ?
ਇਹ ਜੀ ਪੂਰੀ ਸੌ ਪਰਸੈਂਟ ਹੀ ਫੜ ਕੇ ਚੱਲੋ ਜੀ, ਕਿਉਂਕਿ ਅਜੇ ਤੱਕ ਦਸ ਦਿਨ ਲੱਗ ਜਾਣੇ, ਦਸਾਂ ਦਿਨਾਂ ਦੇ ਵਿੱਚ ਇਹਦੇ ਪੱਲੇ ਕੀ ਰਹਿ ਜਾਣਾ।
ਕਿੰਨੇ ਕੁ ਏਕੜ ਫਸਲ ਖਰਾਬ ਹੋਈ ਹੈ?
ਲਾ ਕੇ ਸੱਠ ਸੱਤਰ ਪਰਸੈਂਟ ਹੈਗੀ ਹੈ ਜੀ, ਸੱਤਰ।
ਇਹ ਫਸਲ ਜਿਹੜੀ ਹੈ ਕਿੰਨੇ ਸਮੇਂ ਤੱਕ ਜਿਹੜੀ ਮੰਡੀਆਂ 'ਚ ਪਹੁੰਚ ਜਾਣੀ ਸੀਗੀ?
ਇਹ ਤਾਂ ਬਈ ਚਾਰ ਪੰਜ ਦਿਨ ਦਾ ਕੰਮ ਹੀ ਹੋਰ, ਉਹ ਪੰਜ ਪੰਜ ਦਸ ਦਿਨ ਲੱਗ ਜਾਂਦੇ, ਇਸ ਤੋਂ ਉੱਪਰ ਤਾਂ ਨਹੀਂ, ਦਸ ਦਿਨ 'ਚ ਤਾਂ ਪੂਰਾ ਸਾਂਭ ਜਾਣਾ ਹੈ। ਬਸ ਉਹਦੇ ਵਿੱਚ ਹੀ ਇਹ ਕੰਮ ਹੋ ਗਿਆ ਅੱਜ ਰਾਤ ਦੇ ਵਿੱਚ ਹੀ।
ਜੀ ਨਾਮ ਮੇਰਾ ਲਖਵਿੰਦਰ ਸਿੰਘ, ਪਿੰਡ ਨੌਸ਼ਹਿਰਾ ਮੱਝਾ ਸਿੰਘ, ਜ਼ਿਲ੍ਹਾ ਗੁਰਦਾਸਪੁਰ। ਤੇ ਨੁਕਸਾਨ ਜਿਹੜਾ ਜੀ ਦੇਖੋ ਸੱਤਰ ਤੋਂ ਪਝੱਤਰ ਪਰਸੈਂਟ ਦੇ ਵਿੱਚ ਨੁਕਸਾਨ ਹੋਇਆ। ਕਣਕਾਂ ਡਿੱਗ ਗਈਆਂ, ਰਾਤ ਦੀ ਹਵਾ ਚੱਲੀ ਬਹੁਤ ਤੇ ਮੀਂਹ ਪਿਆ, ਗੜੇਮਾਰੀ ਹੋਈ ਤੇ ਦਾਣੇ ਜਿਹੜੇ ਛਿੱਟੇ ਆ, ਛਿੱਟਿਆਂ 'ਚੋਂ ਦਾਣੇ ਨਿਕਲ ਕੇ ਥੱਲੇ ਡਿੱਗ ਪਏ ਆ, ਕਣਕਾਂ ਡਿੱਗ ਗਈਆਂ ਨੇ। ਹਜੇ ਵੱਢਣ ਦੇ ਵਿੱਚ ਸਮਾਂ ਘੱਟ ਤੋਂ ਘੱਟ ਵੀ ਹਜੇ ਸੱਤ ਅੱਠ ਦਿਨ ਲੱਗ ਜਾਣੇ ਸੀਗੇ। ਤੇ ਹੁਣ ਇਹ ਆ ਵੀ ਹੁਣ ਵੀ ਅੱਗੇ ਵੀ ਕੋਈ ਸਾਨੂੰ ਆਸ ਹਜੇ ਹੈ ਨਹੀਂ ਆ, ਕਿਉਂਕਿ ਪ- ਜਿਹੜੀ ਆ ਫਸਲ ਜਿਹੜੀ ਆ ਪੈਲੀ 'ਚ ਖਲੋਤੀ ਆ ਜੀ, ਪੈਲੀ 'ਚ ਮਤਲਬ ਵਿਸ਼ਕੀ ਆ ਇੱਕ ਹਿਸਾਬ ਨਾਲ, ਸੁਹਾਗੇ ਲੱਗੇ ਆ, ਤੁਸੀਂ ਦੇਖ ਸਕਦੇ ਦੇਖੋ ਵੀ ਸੁਹਾਗੇ ਲੱਗੇ ਆ। ਤੇ ਹੁਣ ਸਰਕਾਰਾਂ ਨੂੰ ਇਹ ਕਹਿੰਦੇ ਆ ਵੀ ਪਿਛਲੀ ਵਾਰ ਵੀ ਮੁਆਵਜ਼ਾ ਕੋਈ ਨਹੀਂ ਦਿੱਤਾ, ਗਰ- ਗਰਦੌਰੀਆਂ ਕਰਾ ਲਈਆਂ ਉਹਨਾਂ ਨੇ। ਸੋ ਸਰਕਾਰਾਂ ਨੂੰ ਇਹ ਆ ਗਰਦੌਰੀਆਂ ਕਰਾ ਕੇ ਜਿਹੜੀ ਫਸਲ ਆ ਆਪਣੇ ਸਰਵੇ ਕਰਾ ਕੇ ਬੰਦਾ ਆਪਣਾ ਭੇਜ ਕੇ ਦਿਖਾ ਕੇ ਵੀ ਕਿੰਨਾ ਨੁਕਸਾਨ ਹੋਇਆ ਜੱਟ ਨੂੰ, ਉਹਨਾਂ ਮੁਆਵਜ਼ਾ ਦਿੱਤਾ ਜਾਵੇ।
ਤੁਹਾਡੀ ਕਿੰਨੇ ਏਕੜ ਫਸਲ ਹੈਗੀ ਸੀ?
ਜੀ ਮੇਰੀ ਪੰਜਾਹ ਕਿੱਲੇ ਆ ਜੀ।
ਤੇ ਕਿੰਨਾ ਨੁਕਸਾਨ ਹੋਇਆ ਸਾਰਾ? ਸਾਰਾ?
ਨੁਕਸਾਨ ਲਾ ਲਓ ਵੀ ਸੱਤਰ ਪਰਸੈਂਟ ਨੁਕਸਾਨ ਹੋ ਗਿਆ ਜੀ।
ਹੁਣ ਸਾਈਬਰ ਠੱਗਾਂ ਨੂੰ ਤੁਹਾਡੇ ਬੈਂਕ ਖਾਤੇ ਵਿੱਚੋਂ ਪੈਸੇ ਉਡਾਉਣ ਲਈ ਕੋਈ ਲਿੰਕ ਜਾਂ O T P ਭੇਜਣ ਦੀ ਲੋੜ ਨਹੀਂ ਪੈਂਦੀ। ਜੇਕਰ ਤੁਹਾਨੂੰ ਕਿਸੇ ਅਣਪਛਾਤੇ ਨੰਬਰ ਤੋਂ ਕਾਲ ਆਉਂਦੀ ਹੈ ਤਾਂ ਗੱਲਾਂ ਵਿੱਚ ਉਲਝਾ ਕੇ ਉਹ ਤੁਹਾਡੀ ਕਾਲ ਨੂੰ ਹੋਲਡ ਕਰਵਾ ਲੈਂਦੇ ਹਨ, ਤਾਂ ਵੀ ਸਾਵਧਾਨ ਰਹੋ, ਕਿਉਂਕਿ ਹੋਲਡ ਕਰਵਾ ਕੇ ਉਹ ਤੁਹਾਡੀ ਮੋਬਾਈਲ ਡਿਵਾਈਸ ਨੂੰ ਹੈਕ ਕਰ ਲੈਂਦਾ ਹੈ ਤੇ ਤੁਹਾਡੇ ਮੋਬਾਈਲ ਨੰਬਰ ਨਾਲ ਜੁੜੇ ਖਾਤੇ ਵਿੱਚ ਸੇਧਮਾਰੀ ਕਰ ਸਕਦਾ ਹੈ। ਅਜਿਹਾ ਹੀ ਵਾਕਿਆ ਧਾਰੀਵਾਲ ਦੇ ਨੌਜਵਾਨ ਗੌਰਵ ਲੁਥਰਾ ਨਾਲ ਵਾਪਰਿਆ ਹੈ।
ਜੀ, ਮੇਰਾ ਨਾਮ ਜੀ ਗੌਰਵ ਹੈ ਔਰ ਮੇਰੀ ਧਾਰੀਵਾਲ ਨਹਿਰ ਦੇ ਉੱਤੇ ਦੁਕਾਨ ਹੈ ਮੋਬਾਈਲ ਰਿਪੇਅਰ ਦੀ। ਪਿਛਲੇ ਦਿਨੀ ਮੈਨੂੰ ਫੋਨ ਆਇਆ ਜੀ ਕੰਪਨੀ ਵੱਲੋਂ, ਇੰਡਸਟਰੀਅਲ ਬੈਂਕ ਵੱਲੋਂ। ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕਾਰਡ ਦੀ ਇੱਕ ਟ੍ਰਾਂਜੈਕਸ਼ਨ ਹੋਈ ਆ ਅਤੇ ਜੇ ਤੁਸੀਂ ਦੂਜੀ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਤੁਹਾਨੂੰ ਉਸਦੀ ਇੰਸ਼ੋਰੈਂਸ ਦੇ ਪੈਸੇ ਪੇ ਕਰਨੇ ਪੈਣਗੇ। ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਕੋਈ ਵੀ ਇੰਸ਼ੋਰੈਂਸ ਨਹੀਂ ਲਈ। ਉਹ ਕਹਿੰਦੇ ਵੀ ਜੇ ਤੁਸੀਂ ਨਹੀਂ ਲਈ, ਤੁਹਾਡੀ ਕਾਰਡ ਦੀ ਇੰਸ਼ੋਰੈਂਸ ਆਲਰੇਡੀ ਹੈਗੀ ਆ, ਤੁਸੀਂ ਜੇ ਇਹਨੂੰ ਕੈਂਸਲ ਕਰਨਾ ਚਾਹੁੰਦੇ ਹੋ ਤਾਂ ਅਸੀਂ ਆਪਣੇ ਐਂਡ 'ਤੇ ਕੈਂਸਲ ਇਹਨੂੰ ਕਰ ਦਾਂਗੇ ਅਤੇ ਜਿਹਦੇ ਨਾਲ ਤੁਹਾਨੂੰ ਕੋਈ ਵੀ ਓ ਟੀ ਪੀ, ਕੋਈ ਸੀ ਵੀ ਵੀ, ਕੋਈ ਕਾਰਡ ਦੀ ਡਿਟੇਲ ਦੇਣ ਦੀ ਲੋੜ ਨਹੀਂ ਹੈਗੀ। ਉਹਨਾਂ ਨੂੰ ਮੈਂ ਕਿਹਾ ਵੀ ਜੇ ਤੁਸੀਂ ਕਰ ਸਕਦੇ ਹੋ, ਆਪਣੇ ਐਂਡ ਤੋਂ ਕਰ ਦਿਓ, ਮੈਂ ਤੁਹਾਨੂੰ ਕੋਈ ਵੀ ਚੀਜ਼ ਸ਼ੇਅਰ ਨਹੀਂ ਕਰ ਸਕਦਾ। ਜਿੱਦਾਂ ਹੀ ਉਹਨਾਂ ਨੇ ਮੇਰੀ ਕਾਲ ਨੂੰ ਹੋਲਡ ਰੱਖਿਆ, ਉਸ ਤੋਂ ਬਾਅਦ ਕਾਲ ਉਹਨਾਂ ਦੀ ਕੱਟ ਹੋ ਗਈ ਆ। ਦੋ ਮਿੰਟ ਬਾਅਦ ਮੈਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਆ ਵੀ ਜੇ ਤੁਹਾਡੇ ਇੱਕ ਲੱਖ ਅਠੱਤੀ ਹਜ਼ਾਰ ਨੌ ਸੌ ਛਿਆਸੀ ਰੁਪਏ ਪੈਸੇ ਕੱਟੇ ਗਏ, ਲੌਗਇਨ ਵੀ ਆ ਗਿਆ, ਸਭ ਕੁਛ ਹੈਗਾ। ਦੋ ਮਿੰਟ ਬਾਅਦ ਮੇਰੀ ਡਿਵਾਈਸ ਜਿਹੜੀ ਪੂਰੀ ਹੈਕਡ ਹੋ ਗਈ ਸੀ। ਉਸ ਦੇ ਦੌਰਾਨ ਨਾਲ ਹੀ ਮੈਂ ਆਪਣੇ ਬੈਂਕ ਨੂੰ ਕਾਲ ਕੀਤੀ ਆ ਔਰ ਨਾਲ ਹੀ ਸਾਈਬਰ ਕ੍ਰਾਈਮ ਦੇ ਵਿੱਚ ਇਹ ਆਪਣੀ ਜੋ ਜੋ ਵੀ ਘਟਨਾ ਹੋਈ, ਉਹਨਾਂ ਨੂੰ ਦੱਸਿਆ। ਇਹ ਐਸ ਐਸ ਪੀ ਗੁਰਦਾਸਪੁਰ ਸ਼੍ਰੀ ਹਰੀਸ਼ ਦਿਆਮਾ ਜੀ ਨੂੰ ਇੱਕ ਅਪੀਲ ਹੈ ਕਿ ਮੇਰੀ ਜਿਹੜੀ ਆ ਇੱਕ ਲੱਖ ਅਠੱਤੀ ਹਜ਼ਾਰ ਨੌ ਸੌ ਛਿਆਲੀ ਰੁਪਏ ਦੀ ਜਿਹੜੀ ਠੱਗੀ ਹੋਈ ਆ, ਇਹਨੂੰ ਜਲਦੀ ਤੋਂ ਜਲਦੀ ਇਹ ਬੰਦੇ ਨੂੰ ਫੜਿਆ ਜਾਵੇ। ਔਰ ਮੈਨੂੰ ਇਹ ਵੀ ਪਤਾ ਹੈ ਕਿ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਪਿਛਲੇ ਦਿਨੀ ਇਹਨਾਂ ਨੇ ਬਹੁਤ ਜ਼ਿਆਦਾ ਐਸੇ ਇਹੋ ਜਿਹੇ ਕੇਸ ਜਿਹੜੇ ਸੋਲਵ ਕੀਤੇ ਨੇ ਔਰ ਮੈਨੂੰ ਵੀ ਉਮੀਦ ਹੈ ਕਿ ਇਹ ਵੀ ਕੇਸ ਉਹ ਜ਼ਰੂਰ ਸੋਲਵ ਕਰਨਗੇ ਮੇਰਾ। ਔਰ ਸਾਈਬਰ ਸੈੱਲ ਨੂੰ ਵੀ ਮੇਰੀ ਇਹ ਅਪੀਲ ਹੈ ਕਿ ਇਹ ਜਲਦੀ ਤੋਂ ਜਲਦੀ ਕੰਮ ਇਹ 'ਤੇ ਕੀਤਾ ਜਾਵੇ।
ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੇ ਪਿੰਡ ਗੋਪੀਪੁਰ ਦੇ ਸਰਪੰਚ ਨਿਰਮਲ ਸਿੰਘ ਬਾਰੇ ਲੋਕਾਂ ਨੇ ਟੀਵੀ ਚੈਨਲ ਤੇ ਫੋਨ ਕਰਕੇ ਸਰਪੰਚ ਖਿਲਾਫ ਕਾਫੀ ਸ਼ਿਕਾਇਤਾਂ ਵੀ ਕੀਤੀਆਂ। ਜਦੋਂ ਮੀਡੀਆ ਦੀ ਟੀਮ ਪਿੰਡ ਗੋਪੀਪੁਰ ਪਹੁੰਚੀ ਤਾਂ ਲੋਕਾਂ ਨਾਲ ਗੱਲਬਾਤ ਕੀਤੀ। ਕੁਝ ਲੋਕਾਂ ਨੇ ਕਿਹਾ ਕਿ ਸਰਪੰਚ ਦੇ ਪਿੰਡ ਦੇ ਵਿਕਾਸ ਵਾਸਤੇ ਕੁਝ ਨਹੀਂ ਕੀਤਾ ਤੇ ਤਕਰੀਬਨ ਜ਼ਿਆਦਾਤਰ ਲੋਕਾਂ ਨੇ ਕਿਹਾ ਹੈ ਕਿ ਸਰਪੰਚ ਸਾਹਿਬ ਨੇ ਆਪਣੀ ਜੇਬ ਤੋਂ ਪੈਸੇ ਲਗਾ ਕੇ ਪਿੰਡ ਦਾ ਵਿਕਾਸ ਕੀਤਾ। ਜਦੋਂ ਪਿੰਡ ਦਾ ਦੌਰਾ ਕੀਤਾ ਗਿਆ ਤਾਂ ਪਿੰਡ ਦੇ ਵਿੱਚ ਤਕਰੀਬਨ ਕੰਮ ਹੋਇਆ ਪਿਆ ਸੀ। ਪਿੰਡਾਂ ਦੀਆਂ ਗਲੀਆਂ ਕੱਚੀਆਂ ਹਨ ਅਤੇ ਚਪੱਡ ਦਾ ਥੋੜਾ ਬਹੁਤ ਕੰਮ ਹੋਣ ਵਾਲਾ ਹੈ। ਜਦੋਂ ਸਰਪੰਚ ਨਿਰਮਲ ਨਾਲ ਪੁੱਛਿਆ ਤਾਂ ਉਹਨਾਂ ਕਿਹਾ ਕਿ ਜਿਹੜਾ ਕੰਮ ਰਹਿ ਗਿਆ ਉਹ ਕਿਉਂ ਨਹੀਂ ਹੋਇਆ, ਤਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਜਿੰਨੀ ਗ੍ਰਾਂਟ ਆਈ ਸੀ ਉਸ ਤੋਂ ਵੱਧ ਅਸੀਂ ਲਗਾ ਦਿੱਤਾ ਹੈ, ਹੁਣ ਪ੍ਰਬੰਧਕ ਲੱਗ ਚੁੱਕੇ ਹਨ, ਤਾਂ ਹੀ ਕਰਕੇ ਕੰਮ ਨਹੀਂ ਹੋ ਰਿਹਾ। ਪੇਸ਼ ਹੈ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਵਿਸ਼ੇਸ਼ ਰਿਪੋਰਟ, ਕੈਮਰਾਮੈਨ ਮਦਨ ਲਾਲ ਦੇ ਨਾਲ।
ਦੇਖ ਲਿਆ ਜੀ, ਜਿਹੜਾ ਗਲੀਆਂ ਦਾ ਤਾਂ ਸਾਡਾ ਕੰਮ ਕੰਪਲੀਟਲੀ ਓਕੇ ਹੋਇਆ ਪਿਆ ਲਗਭਗ।
ਓਕੇ ਹੋ ਗਿਆ। ਟਾਇਲ ਜਿਹੜੀ ਇੰਟਰਲੋਕ ਟਾਇਲ ਜਿਹੜੀ ਆ, ਉਹਦੇ ਨਾਲ ਸਾਰੀਆਂ ਗਲੀਆਂ ਪੱਕੀਆਂ ਹੋ ਚੁੱਕੀਆਂ ਅਤੇ ਲਗਭਗ ਹੋ ਗਈਆਂ। ਜਿਹੜੀ ਕੋਈ ਇੱਕ ਦੋ ਗਲੀਆਂ ਰਹਿੰਦੀਆਂ ਹੈਗੀਆਂ, ਉਹਨਾਂ ਦਾ ਵੀ ਕੰਮ ਹੋ ਜਾਏਗਾ। ਬਾਕੀ ਜਿਹੜਾ ਕੋਈ ਛੱਪੜ ਦੇ ਸਾਡੇ ਹੈਗਾ ਸੀ ਕੰਮ, ਉਹ ਵੀ ਅਸੀਂ ਸ਼ੁਰੂ ਕੀਤਾ ਹੋਇਆ ਜੀ। ਸੀਵਰੇਜ ਜਿਹੜਾ ਸਾਡਾ ਉਹ ਕੰਪਲੀਟ ਹੋ ਚੁੱਕਾ ਹੈ। ਅਸੀਂ ਵੱਡੇ ਛੱਪੜ ਦੇ ਵਿੱਚ ਜਿਹੜਾ ਛੱਪੜ ਦਾ ਉਹ ਪਾਣੀ ਹੈ, ਵੱਡੀ ਪਾਈਪਲਾਈਨ ਪਾ ਕੇ ਉਹਦੇ ਵਿੱਚ ਲੈ ਗਏ ਹਾਂ। ਉਸ ਤੋਂ ਬਾਅਦ ਹੁਣ ਜਿਹੜਾ ਗਾੜੀ ਸਾਡੇ ਕੋਲ ਜਦੋਂ ਮਾਇਆ ਆਏਗੀ, ਉਹਦੇ ਵਿੱਚ ਅਸੀਂ ਭਰਤੀ ਪਾਵਾਂਗੇ ਅਤੇ ਉਹ ਜਿਹੜਾ ਛੱਪੜ ਆ ਉਹ ਸਾਡਾ ਸਾਫ਼ ਸੁਥਰਾ ਹੋ ਜਾਏਗਾ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਛੀਨਾ ਰੇਲਵੇ ਵਾਲਾ ਵਿੱਚ ਬਣੇ ਕੈਲੋ ਗੋਦਾਮ ਦੇ ਗੇਟ ਦੇ ਬਾਹਰ ਵੱਡੀ ਗਿਣਤੀ ਵਿੱਚ ਕਿਸਾਨ ਅਤੇ ਕਿਸਾਨ ਬੀਬੀਆਂ ਨੇ ਇਕੱਠੇ ਹੋਏ ਅਤੇ ਧਰਨਾ ਦਿੱਤਾ ਗਿਆ, ਜਿਸ ਵਿੱਚ ਮੁੱਖ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਹੋਰ ਕਿਸਾਨ ਜਥੇਬੰਦੀਆਂ ਨੇ ਗੋਦਾਮਾਂ ਨੂੰ ਸਰਕਾਰੀ ਮੰਡੀਆਂ ਵਿੱਚ ਤਬਦੀਲ ਕਰਨ ਦੀ ਮੰਗ ਕੀਤੀ। ਇਸ ਦਾ ਵਿਰੋਧ ਕਰ ਰਹੇ ਕਿਸਾਨਾਂ ਦਾ ਕਹਿਣਾ ਹੈ ਕਿ ਭਾਵੇਂ ਸੂਬਾ ਸਰਕਾਰ ਨੇ ਇਹਨਾਂ ਪਲਾਂਟਾਂ ਨੂੰ ਬੰਦ ਕਰਨ ਦਾ ਫੈਸਲਾ ਵਾਪਸ ਲੈ ਲਿਆ ਹੈ, ਪਰ ਉਹਨਾਂ ਨੂੰ ਡਰ ਹੈ ਕਿ ਸਰਕਾਰ ਆਉਣ ਵਾਲੇ ਸਮੇਂ ਵਿੱਚ ਸਰਕਾਰੀ ਮੰਡੀਆਂ ਨੂੰ ਖਤਮ ਕਰਨ ਜਾ ਰਹੀ ਹੈ।
ਤੇ ਜਿਹੜੀ ਸਰਕਾਰਾਂ ਆਪਣੇ ਆਪ ਨੂੰ ਬਾਹਰ ਕੱਢਣ ਨੂੰ ਫਿਰਨ ਦਈਆਂ ਨੇ, ਮੈਂ ਕਿ ਜਿਹੜਾ ਰੱਖ ਰਖਾ ਲੈਣ ਦੇ ਨੇ ਨਾ, ਇੱਕ ਆਪਣਾ ਸ਼ੋਸ਼ਾ ਜਿਹਾ ਰੱਖਿਆ ਵੀ ਅਸੀਂ ਇਹਨਾਂ ਨੂੰ ਆਪਣੇ ਹੱਥਾਂ 'ਚ ਰੱਖਿਆ ਵਾ, ਸਰਕਾਰ ਇਹਨਾਂ ਨੂੰ ਆਪਣੇ ਹੱਥਾਂ 'ਚ ਛੱਡਣ ਦੀ ਤਿਆਰੀ 'ਚ ਬੈਠੀ ਆ। ਕਿਉਂਕਿ ਪਿੱਛੇ ਵੇਖੋ ਤੁਸੀਂ, ਛੱਬੀ ਮਾਰਕੀਟ ਕਮੇਟੀਆਂ ਜਿਹੜੀਆਂ ਪੰਜਾਬ ਦੀਆਂ ਸਰਕਾਰ ਨੇ ਭੰਗ ਕਰਤੀਆਂ। ਮਾਰਕੀਟ ਕਮੇਟੀਆਂ ਭੰਗ ਕਰਨ ਦਾ ਮਤਲਬ ਵੀ ਛੱਬੀ ਜ਼ਿਲ੍ਹਿਆਂ ਦੀਆਂ ਮੰਡੀਆਂ ਜਿਹੜੀਆਂ, ਉਹ ਮਾਰਕੀਟ ਕਮੇਟੀ, ਇੱਕ ਬਟਾਲਾ ਮਾਰਕੀਟ ਕਮੇਟੀ ਆ, ਉਹ ਥੋੜੇ ਉਹ ਕਿੰਨਾ ਮੰਡੀ ਸਿਸਟਮ ਆ। ਇੱਕ ਬਟਾਲੇ ਦੀ ਪੱਕੀ ਮੰਡੀ ਆਉਂਦੀ, ਫਤਿਹਗੜ੍ਹ ਦੀ ਆਉਂਦੀ, ਡੇਰਾ, ਕਲਾਨੌਰ, ਠੀਕ ਆ। ਜਿਹੜੀਆਂ ਕੱਚੀਆਂ ਮੰਡੀਆਂ ਨੇ, ਜਿੱਦਾਂ ਨੌਸ਼ਹਿਰੇ ਦੀ ਹੋ ਗਈ, ਬਟਾਲਾ ਗ੍ਰੰਥੀਆਂ ਦੀ ਹੋ ਗਈ, ਕਾਦੀਆਂ ਦੀ ਮੰਡੀਆਂ ਹੋ ਗਈਆਂ, ਇੱਕ ਮਾਰਕੀਟ ਕਮੇਟੀ ਭੰਗ ਹੋਣਾ ਕਿੰਨਾ ਮੰਡੀ ਸਿਸਟਮ ਜਿਹੜਾ ਖਤਮ ਹੋ ਜਾਣਾ ਸੀ। ਤੇ ਜਿਹੜਾ ਸਰਕਾਰ ਸਿੱਧਾ ਇੱਥੇ ਮਾਲ ਆਂਦੀ ਵੀ ਆਣ ਕੇ ਜਿਹੜੇ ਕਿਸਾਨ ਲਾਉਣ, ਕਿਉਂਕਿ ਇਹਨਾਂ ਨੂੰ ਜਿਹੜਾ ਮਾਰਕੀਟ ਯਾਰਡ ਘੋਸ਼ਿਤ ਕਰ ਦਿੱਤਾ ਗਿਆ ਵਾ। ਜਿਹੜਾ ਸਰਕਾਰੀ ਗੋਦਾਮ ਹੁੰਦਾ, ਕਦੀ ਮਾਰਕੀਟ ਯਾਰਡ ਘੋਸ਼ਿਤ ਨਹੀਂ ਹੁੰਦਾ। ਤੁਸੀਂ ਪੰਜ ਸੱਤ ਦੇ ਸਰਕਾਰੀ ਗੋਦਾਮ ਵੇਖ ਲਓ, ਵੇਅਰ ਹਾਊਸ ਦੇ ਵੇਖ ਲਓ, ਐਫ ਸੀ ਆਈ ਦੇ ਵੇਖ ਲਓ, ਜਿਹੜੇ ਪਹਿਲੇ ਨੇ, ਉੱਥੇ ਕਦੀ ਵੀ ਕਿਸਾਨ ਸਿੱਧਾ ਜਾ ਕੇ ਮਾਲ ਆਪਣਾ ਨਹੀਂ ਸੀ ਵੇਚ ਸਕਦਾ, ਮਾਲ ਮੰਡੀ ਚੋਂ ਚੁੱਕ ਕੇ ਉੱਥੇ ਲੱਗਦਾ ਸੀ। ਪਰ ਇਹਨਾਂ ਨੂੰ ਸਰਕਾਰ ਨੇ ਜਿਹੜਾ ਮਾਰਕੀਟ ਯਾਰਡ ਘੋਸ਼ਿਤ ਕਰਤਾ ਵਾ।
ਜਦੋਂ ਵਾਪਸ ਕਰ ਨੋਟੀਫਿਕੇਸ਼ਨ ਜਦੋਂ ਵਾਪਸ ਹੋ ਜਾਂਦਾ।
ਨੋਟੀਫਿਕੇਸ਼ਨ ਉਹ ਵਾਪਸ ਮਾਰਕੀਟ ਕਮੇਟੀਆਂ ਦਾ ਹੋਇਆ ਵਾ। ਅਜੇ ਵੀ ਜਿਹੜੀਆਂ ਵਿੱਚੋਂ ਕੁਝ ਮੰਡੀਆਂ ਨੇ ਨਾ, ਉਹ ਭੰਗ ਕੀਤੀਆਂ, ਜਿੱਦਾਂ ਨੌਸ਼ਹਿਰੇ ਦੀ ਮੰਡੀ ਭੰਗ ਆ, ਉਹ ਨਹੀਂ ਇਹਨਾਂ ਇਹ ਦੁਬਾਰਾ ਡੀਸੀਏ ਹੋਣਾ ਨੇ ਹੁਕਮ ਕੀਤਾ ਵੀ ਇਹ ਚੱਲਣਗੀਆਂ। ਇਸ ਕਰਕੇ ਇਹ ਜਿਹੜਾ ਪ੍ਰੋਟੈਸਟ ਆ ਸਾਲੋਂ ਦੇ ਬਾਹਰ ਇਸ ਕਰਕੇ ਕੀਤਾ ਜਾ ਰਿਹਾ ਵੀ ਸਿੱਧਾ ਮਾਲ ਜਿਹੜਾ ਵਾ ਇੱਥੇ ਨਾ ਆਇਆ ਆਵੇ।
ਹੋਇਆ, ਇਹਦੇ ਨਾਲ ਰੁਜ਼ਗਾਰ ਜੁੜਿਆ ਹੋਇਆ, ਇਹਦੇ ਨਾਲ ਜਿਹੜਾ ਫ੍ਰੀ ਰਾਸ਼ਨ ਮਿਲਣਾ ਅੱਸੀ ਕਰੋੜ ਨੂੰ, ਉਹ ਬਿਲਕੁਲ ਨਹੀਂ ਮਿਲਣਾ, ਕਿਉਂਕਿ ਜਦੋਂ ਸਰਕਾਰੀ ਖਰੀਦ ਹੀ ਨਹੀਂ ਹੈਗੀ ਤੇ ਸਰਕਾਰ ਕਿਵੇਂ ਦਊਗੀ ਫ੍ਰੀ? ਸਰਕਾਰ ਨੇ ਬਿਲਕੁਲ ਨਹੀਂ ਦੇਣਾ। ਸਰਕਾਰ ਨੇ ਪਿੱਛੇ ਸਕੀਮ ਲਿਆਂਦੀ ਹੋਈ ਆ, ਉਹ ਪਿੱਛੇ ਲੁਕਾਈ ਹੋਈ ਆ ਵੀ ਦੋ ਰੁਪਈਏ ਦੇ ਹਿਸਾਬ ਨਾਲ ਤੁਸੀਂ ਜਿਹੜੀ ਕੁਆਂਟਲ ਕਣਕ ਲੈਂਦੇ ਹੋ, ਉਹ ਤੁਹਾਡੇ ਖਾਤਿਆਂ 'ਚ ਦੋ ਸੌ ਰੁਪਈਆ ਪਾ ਦਾਂਗੇ ਤੇ ਤੁਸੀਂ ਉਹਦਾ ਆਟਾ ਲੈ ਲਿਓ। ਉਹ ਜਦੋਂ ਆਟਾ ਲੈਣ ਜਾਣਗੇ ਦੁਕਾਨ ਤੋਂ, ਆਟਾ ਪੰਜਾਹ ਸੱਠ ਰੁਪਈਏ ਮਿਲਣਾ, ਤੇ ਉਹ ਆਟਾ ਲੈਣ ਗਿਆ ਜਿਹੜਾ ਵਿਦਿਆ- ਵਿਅਕਤੀ ਆ, ਹੋ ਸਕਦਾ ਉਹ ਦੁਕਾਨ ਦੇ ਉੱਤੇ ਸ਼ਰਾਬ ਦਾ ਪੈਗ ਵੀ ਵਿੱਚੋਂ ਲਾਵੇ। ਇਸ ਕਰਕੇ ਉਹ ਭੁੱਖਮਰੀ ਦਾ ਸ਼ਿਕਾਰ ਹੋਣਗੇ ਲੋਕ ਬਹੁਤ ਸਾਰੇ ਇਹਦੇ ਨਾਲ।
ਰਾਮਨੌਮੀ ਦੇ ਦਿਹਾੜੇ ਨੂੰ ਲੈ ਕੇ ਹਿੰਦੂ ਭਾਈਚਾਰੇ ਵੱਲੋਂ ਸ਼ਹਿਰ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਲੋਕ ਸ਼ਾਮਿਲ ਹੋਏ। ਉੱਥੇ ਸਿਆਸੀ ਪਾਰਟੀਆਂ ਦੇ ਆਗੂ ਵੀ ਨਤਮਸਤਕ ਹੋਣ ਪਹੁੰਚੇ ਅਤੇ ਇਸ ਯਾਤਰਾ ਵਿੱਚ ਉਹਨਾਂ ਹਾਜ਼ਰੀ ਵੀ ਲਗਵਾਈ। ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਅੱਜ ਉਹ ਇਸ ਪਾਵਨ ਦਿਹਾੜੇ ਤੇ ਬਟਾਲੇ ਵਿੱਚ ਆਏ ਹਨ ਤੇ ਉਹਨਾਂ ਕਿਹਾ ਕਿ ਪੰਜਾਬ ਦੀ ਰਵਾਇਤ ਹੈ ਕਿ ਸਭ ਧਰਮਾਂ ਦੇ ਲੋਕ ਇੱਕ ਦੂਸਰੇ ਦੇ ਧਾਰਮਿਕ ਦਿਹਾੜੇ ਇਕੱਠੇ ਮਨਾਉਂਦੇ ਹਨ।
ਬਹੁਤ ਵਧੀਆ ਇਹ ਪ੍ਰੋਗਰਾਮ ਜਿਹੜਾ ਅੱਜ ਹੋਣਾ ਵਾ, ਇੱਥੇ ਸਾਰੀਆਂ ਸੰਸਥਾ ਜਿਹੜੇ ਆ ਇਕੱਠੀਆਂ ਹੋ ਰਹੀਆਂ ਵਾ। ਮੰਡੀ ਤੋਂ ਤੁਰ ਕੇ ਨਹਿਰੂ ਗੇਟ, ਨਹਿਰੂ ਗੇਟ ਤੋਂ ਬਾਈਪਾਸ ਹੁੰਦਿਆਂ ਹੁੰਦਿਆਂ ਸਾਰਾ ਪੰਜੂਰੀ ਗੇਟ ਖਤਮ ਕੀਤਾ ਜਾਊਗਾ, ਜਿਹਦੇ ਨਾਲ ਇਹਦੇ ਅੱਜ ਸਾਰੇ ਸ਼ਹਿਰ ਨੂੰ ਰਾਮਨੌਮੀ ਦੀ ਬਹੁਤ ਬਹੁਤ ਵਧਾਈ ਆ। ਰਾਮਚੰਦਰ ਇਸ ਦਿਨ ਘਰ ਆਏ ਸੀਗੇ ਤੇ ਇਸ ਕਰਕੇ ਇਹਨਾਂ ਦਾ ਦਿਨ ਮਨਾਇਆ ਜਾਂਦਾ ਵਾ। ਭਗਵਾਨ ਮੇਰੇ ਭਰਾਵਾਂ ਨੂੰ, ਵੀਰਾਂ ਨੂੰ, ਮੇਰੇ ਬੱਚਿਆਂ ਨੂੰ ਬਹੁਤ ਬਹੁਤ ਤਰੱਕੀ ਦੇਵੇ ਤੇ ਇਹੋ ਜਿਹਾ ਸ਼ੁਭ ਦਿਨ ਜਿਹੜਾ ਵਾ ਮਾਸ਼ਾ ਜੀ ਦੀ ਆਤਮਾ ਨੂੰ ਸ਼ਾਂਤੀ ਮਿਲਦੇ ਰਹੇ। ਮਾਸ਼ਾ ਗੋਵਲ ਚੰਦ ਜੀ ਨੇ ਇਹ ਚਾਲੂ ਪਰੰਪਰਾ ਕੀਤੀ ਸੀਗੀ, ਉਹਨਾਂ ਦੀ ਆਤਮਾ ਨੂੰ ਸ਼ਾਂਤੀ।
ਸਾਰੇ ਬਟਾਲੇ ਦੀ ਸਾਰੀ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਾਂ ਦਿੰਦਾ ਔਰ ਬੜੀ ਖੁਸ਼ੀ ਹੈ ਕਿ ਸਾਰੇ ਭੈਣ ਭਰਾ ਮਿਲ ਜੁਲ ਕੇ ਜੋ ਸਾਡੇ ਗੁਰੂਆਂ ਦੀ, ਪੀਰ ਫਕੀਰਾਂ ਦੀ ਸਿੱਖਿਆ ਸੀ, ਇਕੱਠੇ ਹੋ ਕੇ ਰਾਮਨਵਮੀ ਦਾ ਦਿਹਾੜਾ ਮਨਾ ਕੇ ਇੱਕ ਵਧੀਆ ਸਾਂਝੀਵਾਲਤਾ ਦਾ ਜਿਹੜਾ ਸੁਨੇਹਾ ਉਹ ਦੇ। ਜਦੋਂ ਵੀ ਕਿਸੇ ਮਹਾਨ ਸ਼ਖਸੀਅਤ ਦਾ ਦਿਨ ਮਨਾਇਆ ਜਾਂਦਾ, ਉਹਦਾ ਅਸਲੀ ਮਕਸਦ ਹੁੰਦਾ ਹੈ ਕਿ ਜਿਹੜੀ ਉਹਨਾਂ ਦੀ ਆਈਡੀਆਲੋਜੀ ਹੈ, ਜਿਹੜੇ ਉਹਨਾਂ ਨੇ ਪੂਰਨੇ ਪਾਏ ਹੁੰਦੇ ਆ, ਜਿਹੜੀਆਂ ਉਹਨਾਂ ਨੇ ਸਿੱਖਿਆਵਾਂ ਸਾਨੂੰ ਦਿੱਤੀਆਂ ਹੁੰਦੀਆਂ, ਇਸ ਦਿਨ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ ਕਿ ਉਹਨਾਂ ਚੀਜ਼ਾਂ ਦੇ ਉੱਤੇ ਆਪਾਂ ਚੱਲਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਮਰਿਆਦਾ ਪੁਰਸ਼ੋਤਮ ਭਗਵਾਨ ਰਾਮਚੰਦਰ ਜੀ ਦਾ ਜਿਹੜਾ ਜੀਵਨ ਹੈ, ਇੱਕ ਸਾਡੀ ਜ਼ਿੰਦਗੀ ਵਾਸਤੇ ਇੱਕ ਆਦਰਸ਼ ਹੈ ਕਿ ਕਿਸ ਤਰੀਕੇ ਆਪਣੇ ਬਾਪ ਦਾ ਹੁਕਮ ਮੰਨਣਾ ਚਾਹੀਦਾ, ਕਿਸ ਤਰੀਕੇ ਭਰਾਵਾਂ ਦੇ ਨਾਲ ਸਾਨੂੰ ਰੋਲ ਨਿਭਾਉਣਾ ਚਾਹੀਦਾ ਔਰ ਇੱਕ ਰਾਜੇ ਦੇ ਕੀ ਫਰਜ਼ ਹੁੰਦੇ ਆ।
ਮਾੜੇ ਅੱਗੇ ਨੂੰ ਟਰਾਲੀ ਨਿਕਾਲੀ ਆਪਾਂ। ਕੋਈ ਨਹੀਂ, ਕੋਈ ਨਹੀਂ, ਹਲਕੀ ਹੋ ਜਾਓ ਜੀ।
ਇਹ ਸਾਰੀਆਂ ਚੀਜ਼ਾਂ ਅੱਜ ਸਾਨੂੰ ਉਹਨਾਂ ਦੇ ਜੀਵਨ ਤੋਂ ਸਿੱਖਣ ਨੂੰ ਮਿਲਦੀਆਂ। ਸੋ।
ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਅੰਗਦ ਸਿੰਘ ਸੋਹਲ ਅਤੇ ਹਲਕਾ ਖਡੂਰ ਸਾਹਿਬ ਦੇ ਯੂਥ ਪ੍ਰਧਾਨ ਨਿਰਮਲ ਸਿੰਘ ਢੋਡੀ ਦੀ ਅਗਵਾਈ ਹੇਠ ਇੱਕ ਮੋਟਰਸਾਈਕਲ ਰੈਲੀ ਕੱਢੀ ਗਈ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਬਹਿਲ, ਵਾਰਡ ਚੇਅਰਮੈਨ ਨਗਰ ਸੁਧਾਰ ਟਰਸਟ ਰਜਿੰਦਰ ਸਿੰਘ ਉਸਮਾ, ਹਰਪ੍ਰੀਤ ਸਿੰਘ ਧੁੰਨਾ, ਮੈਂਬਰ ਪੰਜਾਬ ਰਾਜ ਮੰਡੀ ਬੋਰਡ, ਜ਼ਿਲ੍ਹਾ ਯੂਥ ਵਿੰਗ ਵਾਈਸ ਪ੍ਰਧਾਨ ਰੁਪਿੰਦਰ ਕੌਰ ਸੰਧੂ ਆਦਿ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ।
ਮੈਂ ਨਿਰਮਲ ਸਿੰਘ ਢੋਡੀ, ਸਭ ਤੋਂ ਪਹਿਲਾਂ ਮੈਂ ਤਾਂ ਧੰਨਵਾਦ ਕਰਨਾ ਚਾਹੁੰਦਾ ਜੀ ਹਲਕਾ ਖਡੂਰ ਸਾਹਿਬ ਦੇ ਯੂਥ ਵਿੰਗ ਦਾ, ਤੁਸੀਂ ਉਤਸ਼ਾਹ ਦੇਖ ਸਕਦੇ ਜੇ ਹਲਕਾ ਖਡੂਰ ਸਾਹਿਬ ਦਾ ਯੂਥ ਵਿੰਗ ਦਾ। ਦੇਖੋ ਜੀ, ਹੜ੍ਹ ਆਇਆ ਪਿਆ, ਮੈਂ ਗਿਣਤੀ ਨਹੀਂ ਦੱਸ ਦੱਸ ਸਕਦਾ ਮੋਟਰਸਾਈਕਲਾਂ ਦੀ। ਤੇ ਮੈਂ ਭਰੋਸਾ ਜਤਾਉਣਾ ਚਾਹੁੰਦਾ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੂੰ, ਅਸੀਂ ਸਾਢੇ ਸੋਲਾਂ ਹਜ਼ਾਰ ਲੀਡ ਦੇ ਨਾਲ ਹਲਕਾ ਖਡੂਰ ਸਾਹਿਬ ਦੇ ਵਿੱਚੋਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ ਨੂੰ ਜਿੱਤੇ ਸੀਗੇ, ਤੇ ਮੈਂ ਵਿਸ਼ਵਾਸ ਜਤਾਉਣਾ ਕਿ ਅਸੀਂ ਇਹ ਡਬਲ ਲੀਡ ਕਰਕੇ ਹਲਕਾ ਖਡੂਰ ਸਾਹਿਬ 'ਚ ਤੁਹਾਨੂੰ ਤੋਰਾਂਗੇ ਜੀ।
ਅੱਜ ਖਡੂਰ ਸਾਹਿਬ ਹਲਕੇ ਦੇ ਵਿੱਚ ਜੋ ਨੌਜਵਾਨਾਂ ਵੱਲੋਂ ਉਤਸ਼ਾਹ ਵਿਖਾਇਆ ਗਿਆ ਵਾ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਔਰ ਸਾਨੂੰ ਇੰਜ ਲੱਗਦਾ ਵਾ ਜੇ ਉਤਸ਼ਾਹ ਇਸੇ ਤਰ੍ਹਾਂ ਬਣਿਆ ਰਿਹਾ, ਲੋਕਾਂ ਦੇ ਤੇ ਆ ਲਾਲਜੀਤ ਭੁੱਲਰ ਲਈ ਜਿਹੜੀ ਜਿੱਤ ਆ ਬਹੁਤ ਜਲਦੀ ਆਸਾਨ ਹੋਣ ਜਾ ਰਹੀ ਆ।
ਅੱਜ ਖਰੜ 'ਚ ਤਕਰੀਬਨ ਚਾਰ ਵਜੇ ਉਸ ਸਮੇਂ ਮੋਹਾਲੀ ਖਰੜ ਹਾਈਵੇ ਜਾਮ ਹੋ ਗਿਆ, ਜਦੋਂ ਇੱਕ ਹਜ਼ਾਰ ਕਰੋੜ ਦੇ ਘੁਟਾਲੇ ਮਾਮਲੇ ਵਿੱਚ ਵੱਡੀ ਧਾਂਦਲੀ ਦੇ ਖਿਲਾਫ ਕੁਝ ਲੋਕੀ ਰੋਸ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ। ਇਸ ਮੌਕੇ punjab police ਦੇ ਸਾਬਕਾ ਅਧਿਕਾਰੀ ਨੇ ਕਿਹਾ ਕਿ ਪੀਸੀਐਲ ਗੇਟ ਵੇ ਦੀ ਕੰਪਨੀ ਦੇ ਐਮਡੀ ਜਗਜੀਤ ਤੇ ਆਈਜੀ ਸ਼ਿਵੇ ਸ਼ਰਮਾ ਨੇ ਮਿਲ ਕੇ ਮੁਲਾਜ਼ਮਾਂ ਦੀ ਕਲੋਨੀ ਵਸਾਉਣ ਲਈ ਜ਼ਮੀਨ ਖਰੀਦੀ ਸੀ, ਜਿਸ ਵਿੱਚ ਸੱਤ ਸੌ ਪੁਲਿਸ ਮੁਲਾਜ਼ਮਾਂ ਨੂੰ ਪਲਾਟ ਕੱਟ ਕੇ ਦੇਣੇ ਸਨ। ਮਾਮਲਾ ਦੋ ਹਜ਼ਾਰ ਨੌ ਦਾ ਹੈ ਤੇ ਉਸ ਸਮੇਂ ਪੁਲਿਸ ਮੁਲਾਜ਼ਮਾਂ ਪਾਸੋਂ ਇੱਕ ਸੌ ਛਿਆਲੀ ਕਰੋੜ ਰੁਪਏ ਇਕੱਠੇ ਕਰ ਲਏ, ਪਰ ਅਜੇ ਤੱਕ ਕਿਸੇ ਵੀ ਪੁਲਿਸ ਮੁਲਾਜ਼ਮਾਂ ਨੂੰ ਇੰਚ ਜ਼ਮੀਨ ਨਾ ਦਿੱਤੀ ਗਈ ਤੇ ਹੁਣ ਸੱਤ ਸੌ ਤੇਰਾਂ ਮੁਲਾਜ਼ਮ ਦਰ-ਦਰ ਦੀਆਂ ਠੋਕਰਾਂ ਖਾ ਰਹੇ ਹਨ।
ਜੀ, ਸਾਡੀ ਦੋ ਹਜ਼ਾਰ ਨੌ ਦੇ ਵਿੱਚ ਇੱਕ ਪੁਲਿਸ ਦੀ ਸੁਸਾਇਟੀ ਬਣੀ ਸੀ, Punjab Police Primary Consumer Cooperative Society. ਉਹ ਜਦੋਂ ਉਹਨੂੰ ਅਫਸਰਾਂ ਨੇ ਬਣਾਈ ਦੋ ਹਜ਼ਾਰ ਦਸ 'ਚ, ਸਾਡੇ ਕੋਲੋਂ ਇੱਕ ਲੱਖ ਇੱਕ ਸੌ ਤੇ ਛਿਆਲੀ ਕਰੋੜ ਰੁਪਈਆ ਇਕੱਠਾ ਕਰ ਲਿਆ, ਦਿੱਤਾ ਕਿਸੇ ਨੂੰ ਅੱਜ ਤੱਕ ਇੱਕ ਇੰਚ ਜਗ੍ਹਾ ਨਹੀਂ ਦਿੱਤੀ। ਉਲਟਾ ਜਿਹੜੀ ਉਹ ਅਫਸਰਾਂ ਨੇ ਸੁਸਾਇਟੀ ਬਣਾਈ ਸੀ, ਉਹਨਾਂ ਨੇ ਜਿਹੜੇ ਸਾਡੇ ਪੈਸੇ ਵੀ ਦੇ ਦਿੱਤੇ, ਜਿਹੜੀ ਸਾਡੀ ਜ਼ਮੀਨ ਖਰੀਦੀ ਸੀ ਸੱਠ ਕਿੱਲੇ, ਉਹ ਵੀ ਬਿਲਡਰ ਦੇ ਨਾਂ ਲਵਾਤੀ। ਔਰ ਪੈਂਤੀ ਕਰੋੜ ਰੁਪਈਆ ਜਿਹੜੇ ਪਰਪਸ ਲਈ ਦਿੱਤਾ ਸੀ ਜ਼ਮੀਨ ਖਰੀਦਣ ਵਾਸਤੇ, ਉਹ ਇੱਕ ਇੰਚ ਇੰਚ ਵੀ ਨਹੀਂ ਲਈ। ਜਿਹੜੀ ਪੱਚੀ ਕਿੱਲੇ ਜ਼ਮੀਨ ਉਹਨੇ ਵੱਖਰੀ ਲੈਣੀ ਸੀ। ਇੱਕ ਪ੍ਰੋਜੈਕਟ ਕੀਤਾ, ਮੁੜ ਕੇ ਦੂਜਾ ਪ੍ਰੋਜੈਕਟ ਕੀਤਾ, ਅੱਜ ਤੱਕ ਕੋਈ ਉਹਨਾਂ ਕੋਲ ਮਨਜ਼ੂਰੀ ਨਹੀਂ। ਬਸ ਫੋਟੋਆਂ ਫਾਟੋਆਂ ਨਾਲ ਤੇ ਇਸ ਤਰ੍ਹਾਂ ਹੀ ਸਾਰੀ ਜਾਂਦਾ। ਸਾਡੇ ਕੋਈ ਸੱਤ ਸੌ ਤੇਰਾਂ ਮੈਂਬਰ ਨੇ ਜਿਹੜੇ ਧੱਕੇ ਖਾਂਦੇ ਫਿਰਦੇ, ਜਿਹਦੇ ਚੋਂ ਪੰਜਾਹ ਜਿਹੜੇ ਪਚਵੰਜਾ ਜਿਹੜੀਆਂ ਲੇਡੀ ਆ, ਉਹ ਵਿਚਾਰੀਆਂ ਵਿਡੋ ਹੋ ਗਈਆਂ, ਬੰਦੇ ਵਿਚਾਰੇ ਉਹ ਉਡੀਕਦੇ ਰਹੇ। ਸਭ ਤੋਂ ਵੱਡਾ ਕੀ ਕੀਤਾ ਕਿ ਮੁਲਾਜ਼ਮਾਂ ਨੂੰ ਇਕੱਠੇ ਕਰਕੇ, ਸਬੋਰਡੀਨੇਟ ਸੀਗੇ ਵਿਚਾਰੇ, ਡਿਸਪਲਿਨਰੀ ਫੋਰਸ ਹੁੰਦੀ ਆ, ਉਹਨਾਂ ਸਾਰਿਆਂ ਨੂੰ ਇੱਕ ਦਿਨ ਬੁਲਾ ਕੇ ਇੱਕ ਐਗਰੀਮੈਂਟ ਕਰਕੇ ਪੰਜਾਬ ਆਪਣਾ H D F C bank ਨਾਲ, ਹਾਂਜੀ, ਤੇ ਸੁਸਾਇਟੀ ਨੇ ਗਰੰਟੀਆਂ ਦਵਾ ਕੇ ਤੇ ਉਹਨਾਂ ਨੂੰ ਲੋਨ ਲੈ ਕੇ ਲਮਸਮ ਪੈਸੇ ਲੈ ਲਏ, ਕੋਈ ਕਿਸ਼ਤਾਂ ਨਹੀਂ ਕੀਤੀਆਂ। ਜਿੰਨਾ ਜਿਸ ਦਾ ਪਲਾਟ ਦਾ ਮੁੱਲ ਸੀ, ਉਹਨੇ ਸਾਰੇ ਪੈਸੇ ਲੈ ਕੇ ਉਦੋਂ ਦੇ ਸਾਰੇ ਪੈਸੇ ਸਾਡੇ ਚਲੇ ਗਏ ਆ। ਹੁਣ ਅਸੀਂ ਇੱਥੇ ਕੋਰਟਾਂ 'ਚ ਧੱਕੇ ਖਾਂਦੇ ਫਿਰਦੇ ਆ। ਹਾਂਜੀ, ਤੇ ਮੁਲਾਜ਼ਮ ਵਿਚਾਰੇ ਕੋਈ ਪੁੱਛਦਾ ਨਹੀਂ, ਕੋਈ ਗਿੱਛਦਾ ਨਹੀਂ।
ਮੋਹਾਲੀ ਫੇਸ ਅੱਠ ਵਿੱਚ ਲੱਗੇ ਮੋਰਚੇ ਨੂੰ ਅੱਜ ਮਾਣਯੋਗ ਕੋਰਟ ਦੇ ਹੁਕਮਾਂ ਅਨੁਸਾਰ ਚੁਕਵਾਉਣਾ ਸੀ, ਜਿਸ ਤੋਂ ਬਾਅਦ ਕੌਮੀ ਇਨਸਾਫ ਮੋਰਚੇ ਨੇ ਸੋਲਾਂ ਅਪ੍ਰੈਲ ਨੂੰ ਇੱਕ ਪ੍ਰੈਸ ਕਾਨਫਰੰਸ ਕਰਕੇ ਸਾਰੀਆਂ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਧਰਨੇ 'ਚ ਪਹੁੰਚਣ ਦੀ ਅਪੀਲ ਕੀਤੀ ਗਈ ਸੀ। ਅੱਜ ਉਸੇ ਅਪੀਲ ਦੀ ਅਮਲ ਕਰਦਿਆਂ ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ ਦੇ ਸਮਰੱਥ ਮੋਰਚੇ ਵਿੱਚ ਸ਼ਾਮਿਲ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ ਸੋ ਇਸ ਸਮੇਂ ਬੰਦੀ ਸਿੰਘਾਂ ਦੀ ਰਿਹਾਈ ਲਈ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ, ਬਰਗਾੜੀ ਮੋਰਚੇ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਅਤੇ ਹੋਰ ਆਦਿਕ ਪੰਥ ਦੀਆਂ ਮੰਗਾਂ ਨੂੰ ਲੈ ਕੇ ਜੋ ਮੋਹਾਲੀ ਅਤੇ ਚੰਡੀਗੜ੍ਹ ਦੀ ਸਰਹੱਦ ਤੇ ਮੋਰਚਾ ਚੱਲ ਰਿਹਾ ਹੈ, ਅੱਜ ਵੱਡੇ ਕਾਫਲੇ ਸਮੇਤ ਇੱਥੇ ਹਾਜ਼ਰੀਆਂ ਜੋ ਭਰੀਆਂ ਗਈਆਂ ਨੇ ਤੇ ਮੋਰਚਾ ਬਹੁਤ ਚੜ੍ਹਦੀ ਕਲਾ ਵਿੱਚ ਹੈ। ਅਰਦਾਸ ਕਰਦੇ ਹਾਂ ਕਿ ਜਲਦੀ ਉਹ ਜਿਹੜੇ ਯੋਧੇ ਆ ਉਹ ਘਰਾਂ ਨੂੰ ਪਰਤਣ, ਗੁਰੂ ਮਹਾਰਾਜ ਕਿਰਪਾ ਕਰਨ। ਆਓ ਸੰਗਤਾਂ ਰਲ ਮਿਲ ਕੇ ਆਪੋ ਆਪਣਾ ਬਾਰੋ ਬਾਰੀ ਫਰਜ਼ ਨਿਭਾਉਂਦੇ ਹੋਏ ਜ਼ਰੂਰ ਇੱਥੇ ਹਾਜ਼ਰੀਆਂ ਲਵਾਓ। ਸੋ ਬਹੁਤ ਕਿਰਪਾ ਦੇ ਨਾਲ ਸਾਰਿਆਂ ਦੇ ਚੱਲ ਰਿਹਾ ਏ, ਸੋ ਸਾਰੇ ਹੀ ਆਪਣਾ ਫਰਜ਼ ਜ਼ਰੂਰ ਨਿਭਾਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।